ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਨ ਜਾ ਰਹੇ ਹਾਂ ਅੱਜ ਲੱਖ ਦਾਤਾ ਪੀਰ ਜੀ ਦੇ ਸਥਾਨ ਨੂੰ ਜਾਂਦਾ ਹੋਇਆ ਰਸਤਾ। ਪਿੰਡ JABBOWAL ਦੇ ਵਿੱਚ ਪਹਿਲੇ ਦਿਨ ਤੋਂ ਵਿਕਾਸ ਦੀਆਂ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਕਿਸੇ ਵੀ ਰਸਤੇ ਦੀ ਗੱਲ ਕਰ ਲਈਏ, ਕਿਸੇ ਵੀ ਪਾਰਕ ਦੀ ਗੱਲ ਕਰ ਲਈਏ, ਕਿਸੇ ਸ਼ੈੱਡ ਦੀ ਗੱਲ ਕਰ ਲਈਏ ਜਾਂ ਕਿਸੇ ਕਬਜ਼ੇ ਨੂੰ ਛੁਡਾਉਣ ਦੀ ਗੱਲ ਕਰ ਲਈਏ, JABBOWAL ਦੀ ਸਾਰੀ ਪੰਚਾਇਤ ਨੇ ਬਹੁਤ ਵੱਡਾ ਹੰਭਲਾ ਮਾਰ ਕੇ ਦਿਖਾਇਆ। ਜੇ ਇਹ ਰਸਤਿਆਂ ਦੀ ਗੱਲ ਕਰ ਲਈਏ, ਨਗਰ ਨਿਵਾਸੀਆਂ ਨੇ, ਮੁਹੱਲਾ ਵਾਸੀਆਂ ਨੇ ਬਹੁਤ ਵੱਡੇ ਵੱਡੇ ਸੰਗਤਾਂ ਦੇ ਵਾਸਤੇ, ਮਨਰੇਗਾ ਵਰਕਰਾਂ ਦੇ ਵਾਸਤੇ, ਮਿਸਤਰੀਆਂ ਦੇ ਵਾਸਤੇ ਚਾਹ ਦੇ ਲੰਗਰ ਲਗਾ ਕੇ ਦਿਖਾਇਆ। ਦੇਖੀਏ ਪਿੰਡ ਵਾਸੀ ਕੀ ਕਹਿ ਰਹੇ ਨੇ, ਪਿੰਡ ਦੇ ਨਗਰ ਵਾਲੇ ਕੀ ਕਹਿ ਰਹੇ ਨੇ, ਸਿੱਧੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ। ਪਿੰਡ ਦੇ ਵਿਕਾਸ ਦੀ ਜੇ ਗੱਲ ਕੀਤੀ ਜਾਵੇ, ਹਰ ਪਾਸੇ ਪਿੰਡ ਦੇ ਵਿੱਚ ਵਿਕਾਸ ਕਰਨਾ ਤੇ ਪਿੰਡ ਦੀ ਤਰੱਕੀ ਕਰਨੀ ਸਰਪੰਚ ਦਾ ਧਰਮ ਵੀ ਬਣਦਾ। ਸਰਪੰਚ ਨੂੰ ਵੋਟਾਂ ਸਾਰੇ ਲੋਕ ਪਾਉਂਦੇ ਨੇ। ਆਸਤਾ ਆਸਤਾ ਜਦੋਂ ਗਿਣਤੀ ਹੋ ਜਾਂਦੀ ਹੈ, ਸਰਪੰਚ ਚੁਣਿਆ ਜਾਂਦਾ। ਸਰਪੰਚ ਦਾ ਫਰਜ਼ ਵੀ ਬਣਦਾ ਪਿੰਡ ਦਾ ਸਰਬਪੱਖੀ ਵਿਕਾਸ ਕਰਨਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰੂੰਗਾ, ਬਹੁਤ ਸਾਰੇ ਸਰਪੰਚ ਐਸੇ ਵੀ ਨੇ ਜਿਨ੍ਹਾਂ ਨੇ ਇੱਕ ਇੱਟ ਚੱਕ ਕੇ ਇੱਧਰ ਤੋਂ ਉੱਧਰ ਨਹੀਂ ਲਗਾਈ। ਬਹੁਤ ਸਾਰੇ ਸਰਪੰਚ ਐਸੇ ਵੀ ਨੇ ਜਿਨ੍ਹਾਂ ਨੇ ਪਿੰਡਾਂ ਦੀਆਂ ਨੁਹਾਰਾਂ ਬਦਲ ਦਿੱਤੀਆਂ। ਸਰਪੰਚ ਦਾ ਜਿਹੜਾ ਅਸਲ ਡਿਊਟੀ ਹੈਗੀ ਹੈ, ਉਹ ਪਿੰਡ ਦਾ ਵਿਕਾਸ ਕਰਨਾ। ਇਸੇ ਹੀ ਤਰ੍ਹਾਂ ਜਿਹੜੀ ਪੰਚ ਬਣਦੇ ਨੇ, ਪੰਚਾਂ ਦੀ ਵੀ ਅਸਲ ਡਿਊਟੀ ਬਣਦੀ ਹੈ ਕਿ ਆਪਣੇ ਮੁਹੱਲੇ ਦਾ ਸਰਬਪੱਖੀ ਵਿਕਾਸ ਕਰੀਏ। ਪਿੰਡ ਦੀ ਜੇ ਨੁਹਾਰ ਬਦਲਣੀ ਹੈ, ਵੀਡੀਓ ਦੇ ਜ਼ਰੀਏ ਬਹੁਤ ਪਿੰਡ ਬੜੇ ਸੁੰਦਰ ਸੁੰਦਰ ਬਣਾਏ ਹੈ। ਬਹੁਤ ਸਾਰੇ ਪਿੰਡਾਂ ਨੂੰ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇਨਾਮ ਮਿਲੇ ਹੈ, ਮੁੱਖ ਮੰਤਰੀ ਸਾਹਿਬ ਜੀ ਦੇ ਵੱਲੋਂ ਵੀ ਇਨਾਮ ਮਿਲੇ ਹੈਗੇ ਹੈ। ਉਹਦੇ ਨਾਲ ਬਾਖੂਬੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈਗੀ ਹੈ ਕਿ ਜਦੋਂ ਹਰ ਪਿੰਡ ਦੀ ਨੁਹਾਰ ਬਦਲਣੀ ਹੈ। ਇੱਥੇ ਸਤਿਕਾਰਯੋਗ ਪਿੰਡ ਦੀਆਂ ਬੀਬੀਆਂ ਸਾਡੇ ਵਿੱਚ ਬਿਰਾਜਮਾਨ ਨੇ, ਇਹਨਾਂ ਦੇ ਵਿਚਾਰ ਵੀ ਆਪਾਂ ਅੱਜ DESH SEWAK ਦੇ ਉੱਪਰ ਅੱਜ ਸਾਂਝੇ ਕਰਨ ਜਾ ਰਹੇ ਹਾਂ। ਬੀਬੀ ਸਤਿੰਦਰ ਕੌਰ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ। ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਅੱਜ ਪਿੰਡ JABBOWAL ਦੇ ਵਿੱਚ ਖੜੇ ਹਾਂ।
ਹਾਂਜੀ।
ਇਹ ਕਿਹੜਾ ਰਸਤਾ ਹੈਗਾ ਜੀ ਇਹ?
ਇਹ ਜੀ ਲੱਖਾਂ ਦਾਤੇ ਦਾ ਰਸਤਾ ਆ।
ਜੀ, ਇਹਦੀ ਕਿੰਨੀ ਕੁ ਮਾਨਤਾ ਆ?
ਹਾਂਜੀ, ਇਹਦੀ ਬਹੁਤ ਮਾਨਤਾ ਹੈ।
ਜੀ? ਜਦੋਂ ਤੁਸੀਂ JABBOWAL ਦੇ ਵਿੱਚ ਆਏ ਆ, ਇਹ ਵਿਆਹੇ JABBOWAL ਦੇ ਵਿੱਚ ਆਏ ਹੋ, ਇਹ ਰਸਤਾ ਕਿੱਡਾ ਕੁ ਹੁੰਦਾ ਸੀਗਾ?
ਹਾਂਜੀ। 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 ਉਹ ਇੱਕ ਬੰਨਾ ਹੀ ਹੁੰਦਾ ਸੀ, ਬੰਨੇ 'ਤੇ ਤੁਰ ਕੇ ਜਾਂਦੇ ਸੀ।
ਫਿਰ ਜਦੋਂ ਮੱਥਾ ਟੇਕਣ ਜਾਂਦੇ ਸੀ, ਕਰਨ ਜਾਂਦੇ ਸੀਗੇ ਪੀਰਾਂ ਦੀ ਜਗ੍ਹਾ ਨੂੰ, ਤੇ ਫਿਰ ਕਿਸ ਤਰ੍ਹਾਂ ਜਾਇਆ ਕਰਦੇ ਸੀ?
ਹਾਂਜੀ ਹਾਂਜੀ। ਬਹੁਤ ਔਖਾ ਜਾ ਹੁੰਦਾ ਸੀ।
ਸਕੂਟਰ ਜਾਂ ਮੋਟਰਸਾਈਕਲ ਜਾਂਦਾ ਸੀਗਾ?
ਨਹੀਂ ਜਾਂਦਾ ਸੀ, ਪੈਦਲ ਤੁਰ ਕੇ ਜਾਂਦੇ ਸੀ।
ਮੈਂ ਬਹੁਤ ਵਾਰੀ ਇੱਥੇ ਦੇਖੇ ਵੀ ਹੈ ਕਿ ਵੱਡੇ ਲੰਗਰ ਲਗਾਏ ਜਾਂਦੇ ਆ, ਬੜਾ ਬੜਾ ਪ੍ਰੋਗਰਾਮ ਕੀਤਾ ਜਾਂਦਾ, ਉਹ ਸੇਵਾਦਾਰਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੋਏਗੀ ਫਿਰ
ਹਾਂਜੀ। ਜ਼ਿਆਦਾ ਪਰੇਸ਼ਾਨੀ ਸੀ, ਜ਼ਿਆਦਾ ਪਰੇਸ਼ਾਨੀ ਸੀ।
ਜੀ। ਹੁਣ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਖੁਸ਼ੀ ਹੈ ਸਾਨੂੰ, ਜ਼ਿਆਦਾ ਖੁਸ਼ੀ ਹੈ।
ਕਿਉਂਕਿ ਇੱਕ ਲੇਡੀਜ਼ ਸਰਪੰਚ ਹੈ ਪਿੰਡ ਦੇ ਵਿੱਚ, ਉਹਨਾਂ ਨੇ ਕੰਮ ਕਰਕੇ ਦਿਖਾਏ ਵੀ ਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕੀਤੇ, ਸਾਰੇ ਕੰਮ ਜ਼ਿਆਦਾ ਵਧੀਆ ਕੀਤੇ ਆ, ਜੋ ਦੇਖਣ ਨੂੰ ਜ਼ਿਆਦਾ ਸੋਹਣੇ ਲੱਗਦੇ ਆ।
ਜੀ ਜੀ,
ਆਲੇ ਦੁਆਲੇ ਪਿੰਡ ਦੇ ਘੁੰਮਦੇ ਆ ਤਾਂ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ।
ਕਿਉਂਕਿ ਲੇਡੀਜ਼ ਦਾ ਦਫ਼ਤਰਾਂ ਦੇ ਵਿੱਚ ਜਾਣਾ, ਲੇਡੀਜ਼ ਦਾ ਇਹ ਵਿਕਾਸ ਨੂੰ ਅੱਗੇ ਲੈ ਕੇ ਜਾਣਾ ਬੜੀ ਮੁਸ਼ਕਲ ਆਉਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ
ਅਸੀਂ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ ਜੀ।
ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ।
ਕਦੇ ਸਰਪੰਚ ਸਾਹਿਬ ਆਪ ਵੀ ਆਉਂਦੇ ਆ ਕੰਮ ਚੈੱਕ ਕਰਨ ਜਾਂ ਨਹੀਂ ਆਉਂਦੇ?
ਹਾਂਜੀ ਹਾਂਜੀ, ਸਦਾ ਹੀ ਆਉਂਦੇ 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 ਆ, ਆਉਂਦੇ ਆ।
ਕਿੰਨਾ ਕੁ ਉਹਨਾਂ ਦਾ ਪਿਆਰ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ?
ਬਹੁਤ ਜ਼ਿਆਦਾ ਪਿਆਰ ਹੈ,
ਕੀ ਕਹਿਣਾ ਚਾਹੁੰਦੇ ਹੋ ਸਾਡੇ ਜਿਹੜੇ ਸਰੋਤੇ ਹੈਗੇ ਆ ਉਹਨਾਂ ਨੂੰ ਕਿ ਜੇ ਜਦੋਂ ਪੰਚ ਬਣਦੇ ਹੋ, ਜਦੋਂ ਸਰਪੰਚ ਬਣਦੇ ਹੋ, ਵਿਕਾਸ ਕਰਨੇ ਚਾਹੀਦੇ ਜਾਂ ਕੀ ਕਰਨਾ ਚਾਹੀਦਾ?
ਹਾਂਜੀ। ਅਸੀਂ ਬਸ ਹਾਂਜੀ ਹਾਂਜੀ, ਕਰਨੇ ਚਾਹੀਦੇ ਆ, ਵਿਕਾਸ ਕਰਨੇ ਚਾਹੀਦੇ, ਜਿੱਦਾਂ ਇਹਨਾਂ ਨੇ ਕੀਤੇ ਇੱਦਾਂ ਕਰਨੇ ਚਾਹੀਦੇ, ਪਰ ਅੱਜ ਹੋਏ ਨਹੀਂ ਅੱਜ ਤੱਕ।
ਜੀ ਜੀ
ਜੋ ਇਹਨਾਂ ਨੇ ਕੀਤਾ ਨਹੀਂ ਹੋਇਆ ਪਿੱਛੇ।
ਜੀ।
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਦੇਖੋ ਜੀ, ਇਹ ਪੰਚਾਇਤ ਕੰਮ ਕਰਦੀ ਹੈ, ਖੁਸ਼ੀ ਨਗਰ ਨੂੰ ਕਿੰਨੀ ਹੁੰਦੀ ਹੈ, ਕਿਉਂਕਿ ਨਗਰ ਵੀ ਚਾਹੁੰਦਾ ਵੀ ਸਾਡਾ ਪਿੰਡ ਸੁੰਦਰ ਬਣੇ, ਨਗਰ ਦੀ ਵੀ ਇੱਛਾ ਹੁੰਦੀ ਸਾਡਾ ਪਿੰਡ ਵਧੀਆ ਬਣੇ।
ਹਾਂਜੀ ਹਾਂਜੀ। ਨਗਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਹਾਂਜੀ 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 ਹਾਂਜੀ
ਤੇ ਜੇ ਆਪਾਂ ਰਲ ਮਿਲ ਕੇ, ਮੈਂ ਦੇਖਿਆ ਪਿੰਡ ਵਾਸੀਆਂ ਦਾ ਵੀ ਬਹੁਤ ਸਹਿਯੋਗ ਹੈ।
ਹਾਂਜੀ ਹਾਂਜੀ
ਜਦ ਦੀ ਇਹ ਬਣਨ ਲੱਗੀ ਹੈਗੀ ਹੈ ਜਗ੍ਹਾ ਨੂੰ, ਇਹ ਰਸਤਾ ਜਾਣ ਵਾਲਾ, ਕੋਈ ਇਹ ਲੱਡੂਆਂ ਨਾਲ ਚਾਹ ਪਿਲਾਉਂਦਾ, ਕੋਈ ਬੇਸਨ ਨਾਲ ਪਿਲਾਉਂਦਾ, ਕੋਈ ਪਿੰਨੀਆਂ ਦੇ ਨਾਲ ਪਿਲਾਉਂਦਾ, ਕਿੰਨੀ ਖੁਸ਼ੀ ਮਹਿਸੂਸ ਹੁੰਦੀ ਆ।
ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ।
ਕਿਉਂਕਿ ਸਰਪੰਚ ਵੀ ਤਾਂ ਹੀ ਕੰਮ ਕਰ ਪਾਏਗਾ ਜੇ ਨਾਲ ਨਗਰ ਸਹਿਯੋਗ ਦੇਵੇ।
ਹਾਂਜੀ ਹਾਂਜੀ। ਸਹਿਯੋਗ ਪੂਰਾ ਦਿੰਦੇ ਜੀ, ਜਿੰਨੇ ਜੋਗੇ ਹੈਗੇ ਆ ਪੂਰਾ ਦਿੰਦੇ ਆ ਜੀ।
ਜੀ ਨਹੀਂ, ਬਹੁਤ ਬੜੀ ਖੁਸ਼ੀ ਹੁੰਦੀ ਹੈ।
ਹਾਂਜੀ
ਇਹ ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ ਇਸ ਰਸਤੇ ਦੀ?
ਬਹੁਤ ਭਾਜੀ ਖੁਸ਼ੀ ਹੁੰਦੀ ਆ, ਬਹੁਤ ਸੋਹਣੇ ਸੋਹਣੇ ਨੇ ਕੰਮ ਕੀਤੇ। ਜਦ ਦੀ ਪੰਚਾਇਤ ਬਣੀ ਆ ਤਾਂ ਸਾਰੇ ਆਲੇ ਦੁਆਲੇ ਨਗਰ ਵਿੱਚ ਸੋਹਣੇ ਪੈਪ ਪਾਉਂਦੇ ਆ, ਹੋਰ ਗਲੀਆਂ ਨਾਲੀਆਂ ਪੱਕੀਆਂ ਕਰਵਾਈਆਂ।
ਜੀ ਜੀ ਜੀ।
ਆਹ ਜਿਹੜਾ ਕੰਮ ਕੀਤਾ ਸਦੀਆਂ ਦਾ, ਇਹ ਸਾਨੂੰ ਬਹੁਤ ਖੁਸ਼ੀ ਆ, ਇਹਦੀ ਤਾਂ ਇੰਨੀ ਖੁਸ਼ੀ ਆ।
ਇਹ ਜੀ
ਛੋਟਾ ਜਿਹਾ ਰਾਹ ਹੁੰਦਾ ਸੀ, ਪਾਣੀ ਦੇ ਵਿੱਚ ਤੀ ਜਾਣਾ, ਗਾਰੇ ਦੇ ਵਿੱਚ ਤੀ ਜਾਣਾ, ਤਾਂ ਜਦੋਂ ਕੋਈ ਪ੍ਰੋਗਰਾਮ ਹੋਣਾ ਤਾਂ ਬੜੇ ਔਖੇ ਹੋ ਕੇ ਜਾਂਦੇ ਸੀ। ਹੁਣ ਇੰਨਾ ਵਧੀਆ ਕੰਮ ਕੀਤਾ, ਸਰਪੰਚ ਆਉਂਦਾ, ਸਰਪੰਚਣੀ ਆਉਂਦੀ ਆ, ਬਹੁਤ ਸੋਹਣਾ ਸਾਨੂੰ ਲੱਗਦਾ।
ਜੀ। ਆ ਭੈਣਾਂ ਠੰਡ ਦੇ ਵਿੱਚ ਦੇਖੋ ਕੰਮ ਕਰਦੀਆਂ, ਇਹ ਮਾਤਾਵਾਂ ਠੰਡ 'ਚ ਕੰਮ ਕਰਦੀਆਂ।
ਹਾਂਜੀ, ਠੰਡ ਦੇ ਵਿੱਚ ਕੰਮ ਕਰਦੀਆਂ। ਹਾਂਜੀ ਹਾਂਜੀ ਹਾਂਜੀ
ਮੈਂ ਦੇਖਿਆ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਜਿਹੜੇ ਚਾਹ ਬਣਾਉਂਦੇ ਆ, ਉਹਨਾਂ ਨੂੰ ਵੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਸੇਵਾ ਕਰਦੇ ਪਏ ਹਾਂ।
ਹਾਂਜੀ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ।
ਜੀ
ਹੁਣ ਸਾਡੇ ਬੱਚੇ ਨਹੀਂ ਹੈਗੇ, ਨਹੀਂ ਤਾਂ ਜਿੱਦਾਂ ਬਾਕੀ ਲੱਗੇ ਆ, ਮੁੰਡੇ ਲੱਗੇ ਆ ਸੇਵਾ ਕਰਨ, ਵੀ ਸਾਡੇ ਵੀ ਪਰਿਵਾਰ ਇਹਨਾਂ ਨਾਲ ਰਾਹ ਆ ਬਾਬਿਆਂ ਦਾ ਜਾਂਦਾ, ਵੀ ਅਸੀਂ ਵੱਧ ਤੋਂ ਵੱਧ ਸੇਵਾ ਕਰੀਏ।
ਜੀ ਜੀ। ਬਹੁਤ ਬਹੁਤ ਸਰਪੰਚ ਵੀ ਤਾਂ ਹੀ ਕਾਮਯਾਬ ਹੈ ਜੇ ਉਹਨੂੰ ਨਗਰ ਸਹਿਯੋਗ ਦਿੰਦਾ।
ਹਾਂਜੀ ਹਾਂਜੀ ਹਾਂਜੀ। ਨਗਰ ਜਿੱਦਾਂ ਪਿਛਲੀ ਵਾਰੀ ਅਸੀਂ ਇਹਨਾਂ ਨੂੰ ਸਰਪੰਚ ਬਣਾਇਆ, ਦਿੱਤਾ ਸਹਿਯੋਗ, ਐਤਕੀ ਵੀ ਹੁਣ ਦੀਆਂ ਵੋਟਾਂ 'ਚ ਵੀ ਅਸੀਂ ਇੱਦਾਂ ਸਹਿਯੋਗ ਦੇਵਾਂਗੇ ਕਿ ਬਹੁਤ ਸੋਹਣਾ ਇਹਨੀ ਸਾਰੇ ਪਿੰਡ ਦੇ ਵਿੱਚ ਕੀਤਾ।
ਜੀ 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 ਜੀ।
ਇਹ ਵੀ ਜਾਣੀ ਕਿ ਸੋਚਿਆ ਨਹੀਂ ਸੀ ਕਦੇ ਵੀ ਜਦ ਦੇ ਅਸੀਂ ਆਏ ਹਾਂ, ਕਦੇ ਵੀ ਸਰਪੰਚਾਂ ਪੈਂਚਾਂ ਨੇ ਆਹ ਕੰਮ ਨਹੀਂ ਸੀ ਕੀਤੇ ਜਿਹੜੇ ਹੁਣ ਹੋਏ।
ਬਿਨਾਂ ਜੀ ਜੀ ਜੀ। ਬੜੀ ਖੁਸ਼ੀ ਮਹਿਸੂਸ ਹੁੰਦੀ ਜਦੋਂ ਇੱਦਾਂ ਦੇ ਵਿਚਾਰ ਸੁਣੀਦੇ ਆ।
ਹਾਂਜੀ ਹਾਂਜੀ।
NRI ਭਰਾ ਜਿਹੜੇ ਸਾਡੇ ਬਾਹਰ ਬੈਠੇ ਆ, ਸਾਡੇ ਪਿੰਡ ਦੇ ਵਿੱਚੋਂ ਬਾਹਰ ਜਾ ਕੇ ਬੱਚਿਆਂ ਨੂੰ ਪਾਲਣ ਦੇ ਲਈ, ਪਰਿਵਾਰਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਬੈਠੇ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ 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 ਹਾਂਜੀ। ਬਹੁਤ।
ਜੇ ਮੈਂ ਕਬੱਡੀ ਦੀ ਗੱਲ ਕਰਾਂ, ਹਜ਼ਾਰਾਂ ਰੁਪਈਏ ਭੇਜਦੇ ਨੇ, ਲੱਖਾਂ ਰੁਪਈਏ ਭੇਜਦੇ ਨੇ।
ਹਾਂਜੀ ਹਾਂਜੀ
ਉਹਨਾਂ ਦਾ ਬਾਹਰ ਬੈਠਿਆਂ ਦਾ ਵੀ ਜਿਹੜਾ ਮਨ ਆ, ਜਿਹੜੀ ਦਿਲ ਦੀ ਧੜਕਣ ਆ, ਉਹ ਹਮੇਸ਼ਾ ਪਿੰਡ ਦੇ ਲਈ ਧੜਕਦੀ ਰਹਿੰਦੀ ਆ।
ਹਾਂਜੀ। ਭਾਜੀ, ਇਕੱਲਾ ਪੈਸਾ ਵੀ ਨਹੀਂ ਕੰਮ ਕਰਦਾ, ਮੋਹਰੇ ਮੋਹਤਬਾਨ ਬੰਦਾ ਲਾਉਣ ਵਾਲਾ ਵੀ ਹੋਵੇ ਨਾ, ਪੈਸਾ ਇਕੱਲਾ ਨਹੀਂ ਕੰਮ ਕਰਦਾ।
ਜੀ। ਮੈਂ ਇਹ ਵੀ ਵੇਖਿਆ ਕਿ ਜਿਹੜੇ NRI ਭਰਾ ਆ, ਉਹ ਪਿੱਛੇ ਨਹੀਂ ਹਟਦੇ ਕਿਸੇ ਗੱਲ ਤੋਂ।
ਹਾਂਜੀ। ਨਹੀਂ ਜੀ ਨਹੀਂ।
ਜੇ ਉਹਨਾਂ ਨੂੰ ਕੋਈ ਪਿੰਡ ਦੇ ਵਿੱਚੋਂ ਟੂਰਨਾਮੈਂਟ ਦੇ ਲਈ ਫੋਨ ਕਰਦਾ, ਉਹ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ।
ਹਾਂਜੀ ਹਾਂਜੀ।
ਜਿੱਦਾਂ ਅੱਜ ਤੁਹਾਨੂੰ ਚਾਅ ਚੜ੍ਹ ਗਿਆ ਇਸ ਰਸਤੇ ਦਾ ਵਿਕਾਸ ਲੈ ਕੇ, ਜਦੋਂ ਉਹਨਾਂ ਨੂੰ ਲੱਗਦਾ ਸਾਡੇ ਪਿੰਡ ਟੂਰਨਾਮੈਂਟ ਹੈ, ਸਾਡੇ ਪਿੰਡ ਘੋੜਾ ਆ, ਸਾਡੇ ਪਿੰਡ ਵਿਕਾਸ ਹੈਗਾ ਵਾ, ਉਹਨਾਂ ਨੂੰ ਵੀ ਚਾਅ ਬਹੁਤ ਚੜ੍ਹਦਾ।
ਹਾਂਜੀ। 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 ਹਾਂਜੀ ਹਾਂਜੀ।
NRI ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਵੀ ਜੀ, ਜੇ ਸਾਡੇ ਨਾਲ ਖੜ੍ਹੇ ਆ ਸਾਰੇ।
ਜੀ ਜੀ, ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੋਏਗੀ ਜਦੋਂ ਇਸ ਵੀਡੀਓ ਦੇ ਜ਼ਰੀਏ ਉਹ ਆਪ ਦੇਖਦੇ ਹੋਣਗੇ ਪਿੰਡ ਦਾ ਵਿਕਾਸ, ਉੱਥੇ ਬੈਠੇ
ਹਾਂਜੀ। ਹਾਂਜੀ ਹਾਂਜੀ। ਹਾਂਜੀ, ਜੋ ਅੱਜ ਤੋਂ 20-20 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਅੱਜ ਆਣ ਕੇ ਦੇਖੂਗੇ ਤਾਂ ਵਧੀਆ ਲੱਗੂਗਾ ਉਹਨਾਂ ਨੂੰ ਪਿੰਡ ਦਾ।
ਉਹ ਆਪਣਾ ਪਿੰਡ ਵੀ ਵੀਡੀਓ ਦੇ ਜ਼ਰੀਏ ਵੇਖਦੇ ਹੋਣਗੇ, ਕਿਉਂਕਿ ਵਿਦੇਸ਼ਾਂ ਦੇ ਅੰਦਰ ਬੈਠਾ, ਦੂਸਰੀ ਧਰਤੀ ਦੇ ਵਿੱਚ ਬੈਠਾ, ਉਹ ਖਿੱਚ ਤਾਂ ਮਾਂ ਧਰਤੀ ਨਾਲ ਰਹਿੰਦੀ ਆ, ਮਾਂ ਭੂਮੀ ਧਰਤੀ ਆ, ਉਹਨਾਂ ਦਾ ਜਨਮ ਇੱਥੇ ਹੋਇਆ ਤੇ ਉਹ ਇੱਥੇ ਛੋਟੇ ਛੋਟੇ ਖੇਡਦੇ, ਛੋਟੇ ਛੋਟੇ ਹੌਲੀ ਹੌਲੀ ਵੱਡੇ ਹੋਏ ਆ, ਅੱਜ ਵਿਦੇਸ਼ਾਂ ਦੇ ਅੰਦਰ ਪੈਸਾ ਕਮਾ ਕੇ ਇਹ ਵੱਧ ਤੋਂ ਵੱਧ ਪਿੰਡ ਨੂੰ ਸਹਿਯੋਗ ਦੇ ਰਹੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਬਹੁਤ ਵਧੀਆ ਲੱਗਦਾ ਹੈ। ਹਾਂਜੀ ਹਾਂਜੀ। ਨਹੀਂ ਨਹੀਂ, ਉਹ ਮਾਣ ਮਹਿਸੂਸ ਹੁੰਦਾ ਉਹਨਾਂ ਨੂੰ ਵੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਸਰਪੰਚ ਸਾਹਿਬ ਨੇ ਇਹ ਗੱਲ ਕੰਮ ਬਹੁਤ ਵਧੀਆ ਕੀਤੇ ਆ।
ਜੀ ਜੀ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਰਸਤੇ ਦੀ ਖੁਸ਼ੀ ਨੂੰ ਲੈ ਕੇ ਨਗਰ ਨਿਵਾਸੀ ਬਹੁਤ ਸੇਵਾਵਾਂ ਕਰਦੇ ਨੇ। ਇਹ ਜਿਹੜੀਆਂ ਬੀਬੀਆਂ ਭੈਣਾਂ, ਇਹ ਮਾਤਾਵਾਂ ਸਾਡੀਆਂ ਲੱਗੀਆਂ, ਠੰਡ ਦੀ ਪਰਵਾਹ ਨਹੀਂ ਕਰਦੀਆਂ। ਮਨਰੇਗਾ ਦੇ ਵਿੱਚ ਪੈਸੇ ਬਹੁਤ ਘੱਟ ਮਿਲਦੇ ਆ, ਪਰ ਇਹਨਾਂ ਨੂੰ ਵੀ ਚਾਅ ਬਹੁਤ ਹੈ। ਇਹ ਵੀ ਇਸ ਤਰ੍ਹਾਂ ਪੂਰੀ 8 ਵਜੇ ਰਾਈਟ ਆ ਕੇ ਪੂਰੀ ਡਿਊਟੀ ਇਹਨਾਂ ਨੇ ਪੂਰੇ ਟਾਈਮ ਤੱਕ ਸਮਾਂ ਵੱਧ ਸਮਾਂ ਲਾ ਕੇ ਲਗਾ ਕੇ ਜਾਣਾ, ਕਿਉਂਕਿ ਇਹਨਾਂ ਨੂੰ ਵੀ ਚਾਅ ਬਹੁਤ ਹੈ, ਕਿਉਂਕਿ ਇਹਨਾਂ ਮਾਤਾਵਾਂ ਦਾ, ਇਹਨਾਂ ਮੇਰੀਆਂ ਭੈਣਾਂ ਦਾ ਪਿੰਡ ਹੈਗਾ ਵਾ, ਇਹਨਾਂ ਦਾ ਨਗਰ ਹੈਗਾ ਵਾ, ਤੇ ਹਰ ਇੱਕ ਤਰ੍ਹਾਂ ਨਾ ਇਹਨੇ ਠੰਡ ਵੇਖਣੀ ਹੈ, ਨਾ ਇਹਨੇ ਧੁੰਦ ਵੇਖਣੀ ਹੈ। ਬਹੁਤ ਜ਼ਿਆਦਾ ਮਨੋਂ ਤਨੋਂ ਇਹਨਾਂ ਦਾ ਵੀ ਬਹੁਤ ਸਹਿਯੋਗ ਹੈ। ਤੇ ਹਰ ਇੱਕ ਜਿਹੜਾ ਮੈਂਬਰ ਹੈਗਾ ਆ JABBOWAL ਦੀ ਤਰੱਕੀ ਚਾਹੁੰਦਾ, ਹਰ JABBOWAL ਦਾ ਵਿਅਕਤੀ JABBOWAL ਨੂੰ ਪਿਆਰ ਕਰਦਾ ਹੈਗਾ ਆ, JABBOWAL ਦੀ ਤਰੱਕੀ ਇਹ ਚਾਹੁੰਦਾ ਹੈਗਾ, ਕਿਉਂਕਿ ਵਿਕਾਸ ਵੀ ਤਾਂ ਹੀ ਹੋ ਪਾਏਗਾ। ਗੱਲ ਕਰਵਾਉਣ ਜਾ ਰਹੇ ਹਾਂ ਪਿੰਡ ਦੇ ਸਰਪੰਚ ਸਾਹਿਬਾਨ ਦੇ ਨਾਲ। ਸਰਪੰਚ ਸਾਹਿਬਾਨ ਵਿਸ਼ੇਸ਼ ਤੌਰ ਤੇ ਕੰਮ ਦਾ ਜਾਇਜ਼ਾ ਲੈਣ ਦੇ ਵਾਸਤੇ ਆਉਂਦੇ ਨੇ। ਸਰਪੰਚ ਸਾਹਿਬ, ਅੱਜ ਕਿਸ ਜਗ੍ਹਾ ਦੇ ਉੱਪਰ ਖੜ੍ਹੇ ਹਾਂ?
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ
ਪਹਿਲਾਂ ਤਾਂ ਮੈਂ DESH SEWAK ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਸਾਨੂੰ ਦੂਰ ਦੂਰ ਤੱਕ ਸਾਡੀਆਂ ਖਬਰਾਂ ਨੂੰ ਪਹੁੰਚਾਉਂਦੇ ਆ।
ਜੀ।
ਸਾਡੇ ਜਿਹੜੇ ਪਿੰਡ ਦੇ ਵਿੱਚ ਵਿਕਾਸ ਹੋ ਰਹੇ ਨੇ, ਸਾਡੇ NRI ਵੀਰ ਭੈਣ ਭਰਾ ਬਾਹਰ ਬੈਠੇ ਜਿਹੜੇ ਉਹ ਦੇਖ ਰਹੇ ਆ, ਹਾਂਜੀ, ਇਸ ਚੈਨਲ ਦੇ ਜ਼ਰੀਏ।
ਸਰਪੰਚ ਸਾਹਿਬ, ਜਦੋਂ ਵਿਕਾਸ ਕਰਦੇ ਹਾਂ,
ਹਾਂਜੀ।
ਸਾਰਾ ਦਿਨ ਕੰਮਾਂ ਨੂੰ ਚੈੱਕ ਕਰਦੇ ਹਾਂ, ਜਦੋਂ ਘਰ ਜਾਂਦੇ ਹਾਂ, ਘਰ ਜਾ ਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿਹੜਾ ਅਹੁਦਾ ਸੱਚੇ ਪਾਤਸ਼ਾਹ ਜੀ ਨੇ, ਅਕਾਲ ਪੁਰਖ ਨੇ ਬਖਸ਼ਿਆ ਸੀਗਾ, ਉਹਦੇ ਮੁਤਾਬਕ ਕੰਮ ਕਰਕੇ ਦਿਖਾਇਆ ਵੀ ਹੈ ਕਿ ਨਹੀਂ?
ਹਾਂਜੀ। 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 ਹਾਂਜੀ, ਇਹ ਤਾਂ ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੇ ਹਾਂ ਕਿ ਸਾਨੂੰ ਇਸ ਲਾਇਕ ਉਹਨਾਂ ਨੇ ਸਮਝਿਆ, ਸੇਵਾ ਦਾ ਮੌਕਾ ਦਿੱਤਾ ਪਿੰਡ ਦੀ ਸੇਵਾ ਕਰਨ ਦਾ।
ਜੀ
ਅੱਜ ਅਸੀਂ ਜੋ ਵੀ ਵਿਕਾਸ ਸਟੈਪ ਬਾਈ ਸਟੈਪ ਕਰਕੇ ਅੱਗੇ ਅਸੀਂ ਵਧਦੇ ਜਾ ਰਹੇ ਹਾਂ।
ਜੀ
ਇਹ ਜਿਹੜੀ ਇਹ ਜਗ੍ਹਾ ਦਾ ਰਸਤਾ ਹੈਗਾ ਆ, ਇਹ ਇੱਟਾਂ ਦਾ ਰਸਤਾ ਬਣ ਰਿਹਾ।
ਜੀ
ਇੱਥੇ ਆਪਣੇ ਮਤਲਬ ਪਿੰਡ ਦੇ ਲੰਗਰ ਵੀ ਲੱਗਦੇ ਆ, ਮੱਥਾ ਟੇਕਣ ਵੀ ਆਉਂਦੇ ਆ।
ਜੀ
ਅਤੇ ਵੀਰਵਾਰ ਦੀ ਵੀਰਵਾਰ ਵੀ ਬਹੁਤੇ ਜਿਹੜੇ ਸ਼ਰਧਾਲੂ ਹੈਗੇ ਉਹ ਵੀ ਇੱਥੇ ਚਾਹ ਦਾ ਜਾਂ ਪਕੌੜਿਆਂ ਦਾ ਲੰਗਰ ਵੀ ਚੱਲਦਾ। ਮਤਲਬ ਇਸ ਜਗ੍ਹਾ 'ਤੇ ਬਹੁਤ ਆਉਣਾ ਜਾਣਾ ਹੈਗਾ ਆ।
ਕਾਫੀ ਮੈਂ ਦੇਖਿਆ ਸਰਪੰਚ ਸਾਹਿਬ, ਲੱਖ ਦਾਤਾ ਪੀਰ ਮਹਾਰਾਜ ਜੀ ਦੀ ਕਾਫੀ ਵੱਡੀ ਮਾਨਤਾ ਹੈਗੀ ਆ।
ਹਾਂਜੀ, ਲੱਖ ਦਾਤਾ ਪੀਰ ਜੀ ਦੀ ਬਹੁਤ ਮਾਨਤਾ ਹੈਗੀ ਆ, ਕਾਫੀ ਲੋਕੀ ਮੰਨਦੇ ਆ। ਤੇ ਇਹ ਜਿਹੜੀ ਸੀਗੀ ਇੱਥੇ ਡੰਡੀ ਸੀਗੀ ਛੋਟੀ ਜਦੋਂ ਦੇ ਅਸੀਂ ਵੀ ਇਸ ਪਿੰਡ ਦੇ ਵਿੱਚ JABBOWAL 'ਚ ਵਿਆਹ ਕੇ ਆਏ ਆ ਤੇ ਮੈਂ ਵੀ ਦੇਖਿਆ ਤੇ ਜਦੋਂ ਮੀਂਹ ਪੈ ਜਾਂਦਾ ਸੀਗਾ ਤੇ ਉਸ ਟਾਈਮ ਬੜਾ ਮੁਸ਼ਕਲ ਹੋ ਜਾਂਦਾ ਸੀਗਾ। ਜਿੱਦਾਂ ਮੋਟਰਸਾਈਕਲ ਸਕੂਟਰ ਤਾਂ ਜਾ ਹੀ ਨਹੀਂ ਸਕਦੇ ਸੀਗੇ, ਜੇ ਚੱਲ ਜਾਂਦੇ ਸੀ ਤਾਂ ਮੁੜਦੇ ਨਹੀਂ ਸੀਗੇ। ਹੁਣ ਜਿੱਦਾਂ ਆਪਾਂ ਸਮਾਨ ਲੈ ਕੇ ਆਉਣਾ ਜਾਂ ਆਪਾਂ ਕਿਸੇ ਟਰਾਲੀ 'ਚ ਲੈ ਕੇ ਆਵਾਂਗੇ ਜਾਂ ਕਿਸੇ ਗੱਡੀ 'ਚ ਲੈ ਕੇ ਆਵਾਂਗੇ, ਹੁਣ ਆਪਾਂ ਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਣੀ। ਇਹ ਰਸਤਾ ਬਣ ਕੇ ਬੜਾ ਬਹੁਤ ਵਧੀਆ ਬਣ ਗਿਆ ਹੈ। ਹਾਂਜੀ।
ਸਰਪੰਚ ਸਾਹਿਬ, ਜਦੋਂ ਪਿੰਡ ਦੇ ਵਿਕਾਸ ਕਰਦੇ ਹੋ,
ਹਾਂਜੀ,
ਵਿਕਾਸ ਨੂੰ ਅੱਗੇ ਲੈ ਕੇ ਜਾਂਦੇ ਹੋ, ਬਹੁਤ ਸਾਰੇ ਪਿੰਡ ਸੋਸ਼ਲ ਮੀਡੀਆ ਤੇ ਹਰ ਮੈਂਬਰ ਵੇਖਦਾ।
ਹਾਂਜੀ।
ਜਦੋਂ ਆਪਣੇ ਪਿੰਡ ਦੀਆਂ ਵੀਡੀਓ ਵੇਖਦੇ ਹੋ, ਫਿਰ ਕਿਸ ਤਰ੍ਹਾਂ ਦਾ ਲੱਗਦਾ?
ਹਾਂਜੀ, ਹਾਂਜੀ, ਪਿੰਡ ਦੀਆਂ ਵੀਡੀਓ ਦੇਖਦੇ ਚਲੋ ਆਪਾਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ, ਜੇ ਮਤਲਬ ਪਬਲਿਕ ਕਵੇ ਫਿਰ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ। ਜਿਸ ਤਰ੍ਹਾਂ ਕਿ ਰਾਤੀ ਇੱਕ ਸਮਾਗਮ ਸੀਗਾ, ਆਪਾਂ ਸਮਾਗਮ ਤੇ ਗਏ, ਉਹ ਸਾਡੇ ਪਿੰਡ ਵੀ ਆਏ ਸੀਗੇ ਕੀਰਤਨੀਏ, ਤੇ ਉੱਥੇ ਉਹ ਗੱਲ ਕਰ ਰਹੇ ਸੀ JABBOWAL ਦੀ, ਤੇ ਜਾਨੂੰ ਮਤਲਬ ਅਸੀਂ ਅੰਦਰ ਐਂਟਰ ਕਰ ਗਏ ਗੁਰੂ ਘਰ ਦੇ ਅੰਦਰ ਤੇ ਸਾਨੂੰ ਬਹੁਤ ਵਧੀਆ ਲੱਗਾ। ਉਸ ਪਿੰਡ ਵਾਲਿਆਂ ਨੇ ਵੀ ਆਪਣੇ ਸਾਡਾ ਲਾਗਲਾ ਪਿੰਡ, ਸਾਡਾ ਗੁਆਂਢੀ ਮਲਪੁਰ ਅੜਕਾਂ, ਉਹਨਾਂ ਨੇ ਦੱਸਿਆ ਕਿ ਇਸ ਪਿੰਡ ਦੇ ਸਰਪੰਚ ਨੇ ਪਿੰਡ ਦੀ ਨੁਹਾਰ ਬਦਲ ਦਿੱਤੀ। ਜੇ ਅਸੀਂ ਆਪਣੇ ਮੂੰਹੋਂ ਕਹਿੰਦੇ ਅਸੀਂ ਆਹ ਕੰਮ ਕਰਾਏ, ਆਹ ਕੰਮ ਕਰਾਏ, ਇੱਦਾਂ ਨਹੀਂ ਹੁੰਦੀ, ਜੇ ਪਬਲਿਕ ਕਵੇ ਫੇਰ ਆ। ਚਲੋ ਸਾਨੂੰ ਖੁਸ਼ੀ ਹੁੰਦੀ ਆ ਕਿ ਜੇ ਅਸੀਂ ਕੰਮ ਕਰਾਏ। ਜਦੋਂ ਅਸੀਂ ਘਰ ਚੱਲ ਜਾਂਦੇ, ਜਿੱਦਾਂ ਤੁਹਾਡਾ ਕੁਐਸਚਨ ਸੀਗਾ, ਅਸੀਂ ਸ਼ਾਮ ਨੂੰ ਘਰ ਜਾਂਦੇ ਹਾਂ, ਟਾਈਮ ਤੋਂ ਬਾਅਦ ਘਰ ਜਾਂਦੇ ਹਾਂ, ਆਪਾਂ ਦੇਖਦੇ ਹਾਂ ਵੀ ਕਿਹੜਾ ਕੰਮ ਕਿੱਥੇ ਕਰਨ ਵਾਲਾ ਰਹਿੰਦਾ ਆ, ਕਿਹੜਾ ਹੋਣ ਵਾਲਾ ਪਹਿਲ ਦੇ ਆਧਾਰ 'ਤੇ ਹੋਣ ਵਾਲਾ ਰਹਿੰਦਾ ਆ। ਜਿੱਥੇ ਮਤਲਬ ਜਿੱਦਾਂ ਰਸਤੇ ਦੀ ਗੱਲ ਕੀਤੀ ਜਾਵੇ ਆਪਾਂ, ਜਿੱਦਾਂ ਰਸਤੇ ਦੇ ਵਿੱਚ ਨਹੀਂ ਲੰਘ ਹੁੰਦਾ ਸੀ, ਇੱਥੇ ਚਿੱਕੜ ਹੋ ਜਾਂਦਾ ਸੀ, ਛੋਟੀ ਜਿਹੀ ਗੋਰੀ ਸੀਗੀ, ਅਤੇ ਇਸ ਤਰ੍ਹਾਂ ਵੀ ਰਾਤ ਨੂੰ ਦੇਖੀਦੇ ਇੱਕ ਮਤਲਬ ਸੋਚੀਦਾ ਵੀ ਇਹ ਕੰਮ ਪਹਿਲਾਂ ਹੋਣਾ ਚਾਹੀਦਾ ਆ। ਹਾਂਜੀ, ਇਸ ਤਰ੍ਹਾਂ ਫਿਰ ਸਾਰਾ ਕੁਛ ਪਿੰਡ ਦਾ ਦੇਖੀਦਾ ਵੀ ਕਿੱਧਰਲੇ ਪਾਸੇ ਕੰਮ ਹੋਣ ਵਾਲਾ ਆ, ਉਹ ਅਸੀਂ ਕਰੀਏ। ਇਹ ਜਿੱਦਾਂ ਹੁਣ ਆਹ ਗਲੀ ਬਣ ਰਹੀ ਆ, ਇਹ ਇੱਟਾਂ ਦੀ ਬਣ ਰਹੀ ਆ, ਇਹ ਪਿੰਡ ਵਾਲੇ ਵੀ ਮਤਲਬ ਜਿਨ੍ਹਾਂ ਦੇ ਘਰ ਨਜ਼ਦੀਕ ਹੈਗੇ ਉਹ ਬਹੁਤ ਖੁਸ਼ ਆ, ਇੰਨੇ ਕੁ ਖੁਸ਼ ਹੈਗੇ ਚਾਅ। ਇੱਕ ਤਾਂ ਉਹਨਾਂ ਦੇ ਘਰ ਦਾ ਏਰੀਆ ਜਿਹੜਾ ਮੋਹਰੇ ਇੰਟਰਸਟ ਜਿਹੜੀ ਵਧੀਆ ਹੋ ਜਾਣੀ ਆ, ਜਿੱਦਾਂ ਉਹਨਾਂ ਦੇ ਰਿਸ਼ਤੇਦਾਰ ਵੀ ਆਉਂਦੇ, ਮੈਂ ਦੇਖਿਆ ਮੋਹਰੇ ਘਰ ਜਿਹੜੇ ਹੈਗੇ ਇਹਨਾਂ ਦੇ ਮਤਲਬ ਗੱਡੀਆਂ ਵੀ ਖੜੀਆਂ ਕਰਦੇ ਸੀਗੇ, ਤੇ ਹੁਣ ਮਤਲਬ ਵਧੀਆ ਹੋ ਜਾਣਾ ਇਹਨਾਂ ਨੂੰ, ਜਿਹੜੀ ਘਰ ਦੀ ਦਿੱਖ ਹੋਰ ਸੁੰਦਰ ਹੋ ਗਈ ਆ ਇਹਨਾਂ ਦੀ। ਹਾਂਜੀ।
ਸਰਪੰਚ ਸਾਹਿਬ, ਜਦੋਂ ਪਿੰਡ ਦੀ ਨੁਹਾਰ ਬਦਲੀ ਜਾਂਦੀ ਹੈ, ਸਮਾਂ ਲਾਗੇ ਆਉਣ ਵਾਲਾ ਆ, ਇਲੈਕਸ਼ਨ ਦਾ ਜਿਹੜਾ ਵੋਟਾਂ ਦਾ ਬਿਗਲ ਹੈਗਾ ਆ ਉਹ ਵੱਜ ਜਾਣਾ, ਸਰਪੰਚ 5 ਸਾਲ ਦੇ ਲਈ ਚੁਣਿਆ ਜਾਂਦਾ।
ਹਾਂਜੀ, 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 ਹਾਂਜੀ।
ਜਿਹੜਾ ਸਰਪੰਚ 5 ਸਾਲ ਦੇ ਵਿੱਚ ਆਪਣੇ ਪਿੰਡ ਦੀ ਨੁਹਾਰ ਬਦਲਦਾ, ਜਿਹੜਾ ਸਰਪੰਚ 5 ਸਾਲ ਦੇ ਵਿੱਚ ਆਪਣੇ ਪਿੰਡ ਦਾ ਸਰਬਪੱਖੀ ਵਿਕਾਸ ਕਰਦਾ, ਲੋਕਾਂ ਦੀ ਜਿਹੜੀ ਸੋਚ ਹੁੰਦੀ ਹੈ ਉਹਨੂੰ ਹਮੇਸ਼ਾ ਉੱਪਰ ਲੈ ਕੇ ਜਾਂਦੇ ਆ, ਉਹਨੂੰ ਉਹਦੀ ਹਮੇਸ਼ਾ ਚਰਚਾ ਕਰਦੇ ਆ।
ਹਾਂਜੀ ਹਾਂਜੀ, ਹਾਂਜੀ, ਹਾਂਜੀ,
ਜਦੋਂ ਬਣਾਈਆਂ ਹੋਈਆਂ ਗਲੀਆਂ ਦੇ ਵਿੱਚ ਗੁਜ਼ਰਦੇ ਹੋ, ਬਣਾਈਆਂ ਹੋਈਆਂ ਪਾਰਕਾਂ ਦੇ ਵਿੱਚ ਗੁਜ਼ਰਦੇ ਹੋ, ਬਣਾਈਆਂ ਹੋਈਆਂ ਸ਼ੈੱਡਾਂ ਦੇ ਵਿੱਚ ਗੁਜ਼ਰਦੇ ਹੋ, ਛੜਾਏ ਹੋਏ ਕਬਜ਼ਿਆਂ ਵਾਲੀ ਜਗ੍ਹਾ ਤੇ ਗੁਜ਼ਰਦੇ ਹੋ, ਕੀ ਮਹਿਸੂਸ ਹੁੰਦਾ ਫਿਰ?
ਹਾਂਜੀ, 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 ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ। ਜਿੱਦਾਂ ਜਿਹੜੇ ਕਬਜ਼ੇ ਅਸੀਂ ਛਡਾਏ ਹੈਗੇ ਆ, ਉਹ ਪਹਿਲਾਂ ਆਪਾਂ ਦੇਖਦੇ ਵੀ ਇੱਥੇ ਕੀ ਸੀਗਾ ਅਤੇ ਹੁਣ ਇੱਥੇ ਕਿੰਨਾ ਵਧੀਆ ਬਣ ਗਿਆ।
ਜੀ ਜੀ ਜੀ
ਜਿਹੜਾ ਇਹ JABBOWAL ਨਗਰ ਆ, ਮੇਰਾ ਪਰਿਵਾਰ ਆ, ਇੱਕ ਮੈਂ ਪਰਿਵਾਰ ਦੀ ਤਰ੍ਹਾਂ ਉਹਨਾਂ ਨੂੰ ਮੰਨਦੀ।
ਜੀ ਜੀ
ਜਿਹੜੇ ਵੀ ਅਸੀਂ ਕੰਮ ਕਰਾਉਂਦੇ ਹਾਂ ਆਪਣੇ, ਅਸੀਂ ਜਿੱਦਾਂ ਘਰ ਦਾ ਕੰਮ ਕਰਕੇ ਅਸੀਂ ਉਹ ਜੇ ਪਾਰਕਾਂ ਬਣਾਈਆਂ, ਅਸੀਂ ਇੱਕ ਬੂਟੇ ਵੀ ਲਗਾਏ ਆ, ਜਾਂ ਛਾਂ ਵਾਲੇ ਜਾਂ ਫੁੱਲ ਵਾਲੇ ਆ ਜਾਂ ਗਰੀਨਰੀ ਵਾਲੇ ਆ ਜਿਹੜੇ ਸਦਾਬਹਾਰ ਹੁੰਦੇ ਆ, ਆਪਾਂ ਉਹਨਾਂ ਨੂੰ ਦੇਖਦੇ ਹਾਂ ਵੀ ਇਹ ਪਲ ਜਾਣ, ਵੱਡੇ ਹੋ ਜਾਣ, ਕਿਉਂਕਿ ਮੈਨੂੰ ਇਸ ਚੀਜ਼ ਦੇ ਨਾਲ ਮਤਲਬ ਪਿਆਰ।
ਜੀ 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 ਜੀ
ਆਪਾਂ ਨੂੰ ਹਰ ਇੱਕ ਮਨੁੱਖ ਨੂੰ ਇੱਕ ਬੂਟਾ ਆਪਾਂ ਨੂੰ ਲਗਾਉਣਾ ਚਾਹੀਦਾ ਆ ਅਤੇ ਅਸੀਂ ਇਹ ਮਨੋਂ ਤਨੋਂ ਕੰਮ ਇਹ ਕਰਦੇ ਹਾਂ।
ਜੀ, ਬਹੁਤ ਜ਼ਰੂਰੀ ਹੈ ਜੀ। ਜੀ
ਮੈਂ ਦੇਖਦੀ ਆਪ ਰਾਊਂਡ ਲਾਉਣੀ, ਜੇ ਪਾਣੀ ਲਾਉਣ ਵਾਲਾ ਆ, ਸਾਡੇ ਜਿਹੜਾ ਮਨਰੇਗਾ ਦੇ ਵਰਕਰ ਹੈਗੇ ਆ ਉਹ ਕੰਮ ਕਰਦੇ ਆ, ਉਹਨਾਂ ਨੂੰ ਕਹੀਦਾ ਤੁਸੀਂ ਅੱਜ ਆਹ ਕੰਮ ਕਰਨਾ, ਤੁਸੀਂ ਬੀਬੀਆਂ ਨੇ ਅੱਜ ਆਹ ਕੰਮ ਕਰਨਾ।
ਜੀ ਜੀ
ਇਹ ਮੈਂ ਆਪ ਸਾਰੀ ਦੇਖ ਰੇਖ ਕਰਦੀ ਹਾਂ।
ਜੀ, ਸ਼ੁਕਰੀਆ। ਪੰਚ ਸਾਹਿਬਾਨ ਜੀ, ਤੁਹਾਡੇ ਵਾਰਡ ਦਾ ਬਹੁਤ ਤਕੜਾ ਵਿਕਾਸ ਹੋ ਰਿਹਾ ਹੈਗਾ, ਕਿੰਨੀ ਕੁ ਖੁਸ਼ੀ ਹੁੰਦੀ ਆ? ਜੀ
ਸਭ ਤੋਂ ਪਹਿਲਾਂ ਤਾਂ DESH SEWAK ਚੈਨਲ ਦੀ ਪੂਰੀ ਦੀ ਪੂਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਕਿ ਇਸ ਲੱਖ ਦਾਤੇ ਵਾਲੇ ਰਸਤੇ ਨੂੰ ਜਿਹੜਾ ਕਵਰੇਜ ਕਰਨ ਆਏ ਆ।
ਜੀ ਜੀ, ਸ਼ੁਕਰੀਆ ਜੀ। ਜੀ, ਸ਼ੁਕਰੀਆ
ਅਤੇ ਫਿਰ ਦੂਸਰੇ ਨੰਬਰ 'ਤੇ DESH SEWAK ਚੈਨਲ ਦੇਖ ਰਹੇ ਸਾਰੇ ਸੰਗਤਾਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਜੀ ਪੰਚ ਸਾਹਿਬ, ਜਦੋਂ ਇਹ ਰਸਤਾ ਬਣ ਜਾਣਾ ਆ, ਬਹੁਤ ਸੁੰਦਰ ਲੱਗਣਾ ਆ, ਸੇਵਾਦਾਰਾਂ ਦੇ ਅੰਦਰ ਤਾਂ ਬਹੁਤ ਚਾਅ ਹੋਏਗਾ ਜੀ, ਬੜੀ ਖੁਸ਼ੀ ਮਹਿਸੂਸ ਹੁੰਦੀ ਹੋਏਗੀ ਉਹਨਾਂ ਨੂੰ ਜੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਜੀ?
ਬਹੁਤ ਜ਼ਿਆਦਾ ਜੀ ਕਿ ਜਦੋਂ ਮੈਂ ਤੁਹਾਨੂੰ ਖੁਦ ਇੱਕ ਵਾਰ ਪਹਿਲਾਂ ਵੀ ਦੱਸ ਚੁੱਕਿਆ ਵੀ ਅਸੀਂ ਜਦੋਂ ਲੰਘਦੇ ਸੀਗੇ ਇੱਥੇ ਬਹੁਤ ਔਖਾ ਸੀ ਲੰਘਣਾ,
ਜੀ ਜੀ ਜੀ, ਮਨ ਉਦਾਸ ਹੁੰਦਾ ਹੋਏਗਾ ਕਦੇ ਕਦੇ ਵੀ ਲੱਖਾਂ ਵਾਲਿਆ ਜਾਣਾ ਤਾਂ ਤੇਰੇ ਘਰ ਨੂੰ ਆ, ਪਰ ਮਨ ਤੰਗ ਹੈ ਤੇ ਸ਼ਰਧਾ ਅੰਦਰ ਹੁੰਦੀ ਆ।
ਕਦੇ ਤੰਗ ਹੈ।
ਜਦੋਂ ਸ਼ਰਧਾ ਅੰਦਰ ਹੁੰਦੀ ਆ ਫਿਰ ਛੋਟੀ ਡੰਡੀ ਵੀ ਨਹੀਂ ਵੇਖਦਾ, ਕਿਚੜ ਵੀ ਨਹੀਂ ਦੇਖਦਾ, ਕੂੜਾ ਵੀ ਨਹੀਂ ਦੇਖਦਾ, ਕਿਉਂਕਿ ਖਿੱਚ ਪਈ ਹੁੰਦੀ ਆ। ਪਰ ਮਨ 'ਚ ਕਦੇ ਨਾ ਕਦੇ ਆਉਂਦਾ ਵੀ ਤੇਰੇ ਜਿਹੜਾ ਦਰ ਵਾਲਾ ਰਸਤਾ ਹੈਗਾ ਆ, ਕਿਤੇ ਇਹ ਵੀ ਵੱਡਾ ਬਣ ਜਾਵੇ। ਅੱਜ ਇਹ ਵੱਡਾ ਬਣਨ ਜਾ ਰਿਹਾ ਹੈਗਾ ਆ, ਕੀ ਮਹਿਸੂਸ ਹੋ ਰਿਹਾ? ਜੀ
ਇਹ ਤੇ JAGTAR ਵੀਰ ਜੀ, ਦੇਖੋ, ਚਾਹੇ ਆਪਾਂ ਉਹਨਾਂ ਨੂੰ ਕਹਿੰਦੇ ਆ ਜਾਂ ਨਹੀਂ ਕਹਿੰਦੇ, ਜਦੋਂ ਜੇ ਮੰਨ ਲਓ ਕਿਸੇ ਦਰ 'ਤੇ ਜਾ ਕੇ ਗਏ, ਰੋਜ਼ ਕੁੰਡਾ ਖੜਕਾਉਂਦੇ, ਅਗਲਾ ਕਦੇ ਨਾ ਕਦੇ ਤਾਂ ਕਹਿੰਦਾ ਵੀ ਕੌਣ ਆਇਆ ਹੈ, ਠੀਕ ਹੈ ਕਿ ਨਹੀਂ, ਇਹਨੂੰ ਕੋਈ ਮੁਸ਼ਕਲ ਤੇ ਨਹੀਂ, ਇਹ ਜਿਹੜਾ ਦਰਵਾਜ਼ਾ ਖੜਕਾ ਰਿਹਾ।
ਜੀ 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 ਜੀ
ਇਸ ਲਈ ਉਹਨੇ ਦੇਖਿਆ ਵੀ ਰੋਜ਼ ਆਉਣ ਵਾਲੇ ਆ, ਔਖੇ ਆ, ਇਹ ਦਾਤੇ ਨੇ ਕਿਰਪਾ ਕੀਤੀ ਆ ਕਿ ਜਿਹੜੇ ਸਾਡੇ ਸਰਪੰਚ ਸਾਹਿਬ ਦੇ ਮਨ ਸਮੱਤਿਆ ਪਾਈ ਆ ਵੀ ਇਹ ਰਸਤਾ ਵੀ ਕੰਪਲੀਟ ਕੀਤਾ ਜਾਵੇ।
ਜੀ ਜੀ
ਇਹ ਜਿੱਦਾਂ ਜੇ ਆਪਾਂ ਸੱਚੇ ਮਨ ਦੇ ਨਾਲ ਅਰਦਾਸ ਕੀਤੀ ਜਾਵੇ ਨਾ, ਉਹ ਆਪਣੀ ਅਰਦਾਸ ਨੂੰ ਕਬੂਲ ਕਰਦੇ ਆ।
ਜੀ ਜੀ।
ਰਹੀ ਗੱਲ ਰਸਤੇ ਦੀ, ਇਹ ਸਿਰਫ ਇੱਕ ਜਰੀਆ ਸਾਨੂੰ ਬਣਾਇਆ ਅਤੇ ਸਾਨੂੰ ਸੇਵਾ ਦਾ ਉਹਨਾਂ ਨੇ ਮੌਕਾ ਦਿੱਤਾ ਆ।
ਸਰਪੰਚ ਸਾਹਿਬ, ਜਗ੍ਹਾ ਜਿਹੜੀ ਹੁੰਦੀ ਹੈ, ਧਾਰਮਿਕ ਸਥਾਨ ਕੋਈ ਵੀ ਹੈ, ਇਹ ਸਾਰੇ ਸਤਿਕਾਰਯੋਗ ਹੈ।
ਹਾਂਜੀ, ਹਾਂਜੀ,
ਕੋਈ ਵੀ ਰਸਤਾ ਜਿਹੜਾ ਹੈਗਾ ਆ ਉਹ ਆਪਣੇ ਆਪ ਪੁਕਾਰ ਵੀ ਕਰਦਾ, ਜਦੋਂ ਉਹਦਾ ਵਿਕਾਸ ਹੋਣਾ ਉਹ ਰਸਤਾ ਵੀ ਆਪਣੇ ਆਪ ਪੁਕਾਰ ਕਰਦਾ।
ਹਾਂਜੀ, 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 ਉਹ ਆਪਣੇ ਆਪ ਹੀ ਕਰਾ ਲੈਂਦੇ ਆ।
ਜੀ
ਮਤਲਬ ਦੇਖੋ ਤੁਸੀਂ ਆਹ ਹੁਣ ਸੜਕ ਦੇਖ ਲਓ, ਗਲੀ ਇਹਦੀ ਕਿ ਇੰਨੀ ਖੁਸ਼ੀ ਮਹਿਸੂਸ ਹੈਗੀ ਇਸ ਹੁੰਦੀ ਆ ਕਿ ਗਲੀ ਮੁਹੱਲੇ ਵਾਲਿਆਂ ਨੂੰ ਕਿ ਜਿਹੜਾ ਸਾਡਾ ਰਸਤਾ ਆ ਸਾਨੂੰ ਜਾਣ ਲਈ ਕਿੰਨਾ ਸੌਖਾ ਹੋ ਗਿਆ ਆ।
ਜੀ ਜੀ ਜੀ। ਪੰਚ ਸਾਹਿਬ, ਵੋਟਾਂ ਦਾ ਬਿਗਲ ਵੱਜਣ ਦੀ ਤਿਆਰੀ ਹੈ।
ਹਾਂਜੀ।
ਹਾਂਜੀ।
ਪੰਚੀ ਦੇ ਕੀਤੇ ਹੋਏ ਕੰਮ ਜਿਹੜੇ ਹੈਗੇ ਆ ਸਾਰੇ ਜਦੋਂ ਵੇਖਦੇ ਹੋ ਪਿੰਡ ਦੇ ਵਿੱਚ, ਕੁਛ ਲੱਗਦਾ ਕਿ ਕੁਛ ਕਰਕੇ ਦਿਖਾਇਆ? ਪੰਚ ਬਣੇ ਆ, ਪੰਚ ਬਣਨ ਦਾ ਜਿਹੜਾ ਅਸਰ ਹੈਗਾ ਆ ਉਹ ਪਿੰਡ ਦੇ ਵਿੱਚ ਹੋਇਆ, ਜਾਂ ਪੰਚੀ ਦਾ ਅਹੁਦਾ ਲੈਣ ਤੋਂ ਬਾਅਦ ਦੇ ਵਿੱਚ ਜੋ ਸੋਚਿਆ ਸੀਗਾ ਕਿ ਪਿੰਡ ਦੀ ਨੁਹਾਰ ਬਦਲਾਂਗੇ ਤੇ ਉਹ ਕੁਛ ਕਰਕੇ ਦਿਖਾਈ ਆ?
ਆਪਣੇ ਵੱਲੋਂ ਤਾਂ ਬਾਈ 100 ਦੀ 100% ਆ। ਬਾਕੀ ਸਰਪੰਚ ਸਾਹਿਬ ਕਿ ਦੱਸ ਦੇਣ ਕਦੇ ਵੀ ਇਹ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਿਆ, ਜਿੱਥੇ ਇਹ ਨਹੀਂ ਕਿਹਾ ਉੱਥੇ ਇਹਨਾਂ ਦਾ ਜਿੰਨੇ ਕੁ ਜੋਗੇ ਸੀਗੇ ਉਹ ਤਾਂ ਆਪਣੇ ਪਹੁੰਚ ਤੋਂ ਬਾਹਰ ਤੱਕ ਇਹਨਾਂ ਦੇ ਨਾਲ।
ਜੀ ਜੀ ਖੁਸ਼ੀ ਮਹਿਸੂਸ ਹੁੰਦੀ ਹੋਏਗੀ ਹੁਣ ਤਾਂ।
ਦੇਖੋ, ਅਸੀਂ ਮਤਲਬ ਇੱਕ ਟੀਮ ਦੀ ਤਰ੍ਹਾਂ ਵਰਕ ਕੀਤਾ ਆ।
ਜੀ ਜੀ
ਕੋਈ ਵੀ ਅਸੀਂ ਮਤਲਬ ਕੰਮ ਸ਼ੁਰੂ ਕਰਨਾ ਜਾਂ ਅਸੀਂ ਮਤਾ ਪਾਉਣਾ, ਅਸੀਂ ਸਾਰੇ ਪੰਚ ਸਾਹਿਬਾਨ ਨੂੰ ਆਪਣੀ ਟੀਮ ਨੂੰ ਸੱਦ ਕੇ ਇੱਕ ਮੀਟਿੰਗ ਰੱਖੀ ਦੀ ਆ, ਉਹਨਾਂ ਦੇ ਨਾਲ ਸਲਾਹ ਕਰੀ ਦੀ ਵੀ ਆਪਾਂ ਆਹ ਕੰਮ ਕਰਨਾ, ਅਤੇ ਸਾਰਿਆਂ ਦੀ ਸਹਿਮਤੀ ਹੁੰਦੀ।
ਜੀ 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 ਜੀ
ਉਹ ਕਹਿੰਦੇ ਕੋਈ ਗੱਲ ਨਹੀਂ, ਆਪਣੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਜਿਹੜਾ ਮਰਜ਼ੀ ਤੁਸੀਂ ਕੰਮ ਸ਼ੁਰੂ।
ਜੀ।
ਹਾਂਜੀ ਹਾਂਜੀ ਜੀ।
ਇਲੈਕਸ਼ਨ ਦੀ ਤਿਆਰੀ ਆ, ਤਜਰਬੇ ਦੇ ਮੁਤਾਬਕ
ਹੂੰ
ਇਸ ਗ੍ਰਾਮ ਪੰਚਾਇਤ ਨੇ ਜਿਹੜਾ 5 ਸਾਲ ਦੇ ਵਿੱਚ ਕਿੰਨਾ ਕੁ ਕੰਮ ਕਰਕੇ ਦਿਖਾਇਆ?
ਹਾਂਜੀ ਜੀ। ਦੇਖੋ ਜੀ, ਅਸਲ ਗੱਲ ਤਾਂ ਇਹ ਆ ਭਈ ਬੜੀਆਂ ਪੰਚਾਇਤਾਂ ਇੱਥੇ ਆਈਆਂ, ਦੇਖੀਆਂ ਬੜੀਆਂ, ਮੇਰਾ ਖਿਆਲ ਆ 15-14 ਮੈਂ ਦੇਖੇ ਸਰਪੰਚ ਬਣਦੇ ਮੁੰਡੇ ਸਾਰੇ, ਕਿਸੇ ਵੀ ਨੇ ਇੰਨਾ ਕੰਮ ਨਹੀਂ ਕੀਤਾ।
ਜੀ ਮਹਾਰਾਜ। ਜੀ ਮਹਾਰਾਜ ਜੀ।
ਆਮ ਲੋਕ ਪਿੰਡਾਂ ਦੇ ਆ ਕੇ ਵੀ ਦੇਖਣ ਆਉਂਦੇ ਵੀ ਕਿੱਦਾਂ ਦੀ ਪਾਰਕ ਬਣੀ ਹੈ, ਕਿੱਦਾਂ ਦੇ ਬਣਾ ਰਿਹਾ, ਕਿੱਥੋਂ ਲਿਆਂਦਾ ਪੈਸਾ।
ਜੀ
ਇਹ ਮੁੰਡੇ ਦੀ ਪਤਾ ਨਹੀਂ ਪੜ੍ਹਿਆ ਲਿਖਿਆ ਕਿੱਦਾਂ ਕਰਦਾ, ਕਿਉਂ ਕਰ, ਆਪਣਾ ਕੰਮ ਛੱਡ ਕੇ ਜਾਂਦਾ।
ਜੀ ਮਹਾਰਾਜ ਜੀ।
ਫਿਰ ਉਹਨੂੰ ਦੇਖ ਲਾ ਪਿਆ, ਉਹਨਾਂ ਨੂੰ ਪੈਸੇ ਵੀ ਦਿੰਦਾ, ਕੰਮ ਵੀ ਕਰਾਉਂਦਾ, ਕੋਲੋਂ ਖਰਚਾ ਕਰਦਾ।
ਜੀ ਜੀ
ਫਿਰ ਜੇ ਅਸੀਂ ਉਹਨੂੰ ਫੇਰ ਮਾੜਾ ਕਹੀਏ ਤਾਂ ਬਹੁਤ ਬੁਰੀ ਗੱਲ ਹੈ।
ਜੀ।
ਇਹਦੇ ਨਾਲ ਦਾ ਕੰਮ ਕਿਸੇ ਨੇ ਨਹੀਂ ਕਰਾਇਆ, ਨਹੀਂ ਨਾ ਕਿਸੇ ਦੇ ਕਰਾ ਹੋਣਾ।
ਨਗਰ ਸਾਹਿਬ, ਵਿਦੇਸ਼ਾਂ ਦੇ ਅੰਦਰ ਜਿਹੜੇ ਪਿੰਡ ਦੇ ਨੌਜਵਾਨ ਬੈਠੇ ਆ, ਸਾਡੇ ਪਿੰਡ ਦੇ ਬਜ਼ੁਰਗ ਬੈਠੇ ਆ, ਉੱਥੇ ਵੀ ਵੱਡੀਆਂ ਮੱਲਾਂ ਵਿਦੇਸ਼ਾਂ ਦੇ ਅੰਦਰ ਵੀ ਉਹਨਾਂ ਨੇ ਮਾਰੀਆਂ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ JABBOWAL ਦੀਆਂ ਵੀਡੀਓ ਵੇਖਦੇ ਆ, ਸਿਆਣਿਆਂ ਬੰਦਿਆਂ ਦੇ ਵਿਚਾਰ ਸੁਣਦੇ ਆ।
ਹਾਂਜੀ ਜੀ ਜੀ ਹਾਂਜੀ ਜੀ ਹਾਂਜੀ।
ਸਰਪੰਚ ਨੇ ਸਿਰਫ 5 ਸਾਲ ਰਹਿਣਾ, ਜਿਹੜਾ ਉਹਦਾ ਕੰਮ ਕੀਤਾ ਹੋਇਆ ਉਹ ਸਦਾ ਹੀ ਰਹਿਣਾ ਹੈ।
ਜੀ। ਉਹ ਸਦਾ ਹੀ ਰਹਿਣਾ ਜੀ। ਜਿਹੜਾ ਉਹਨਾਂ ਦਾ ਕੰਮ ਕੀਤਾ ਹੈ ਨਾ, ਉਹ ਤਾਂ ਆਉਣ ਵਾਲੇ ਬੱਚਿਆਂ ਨੂੰ ਹੀ ਪਤਾ, ਜਿਹੜੇ ਸਾਤੇ ਛੋਟੇ ਮੂਹਰੇ ਜਨਰੇਸ਼ਨ ਆਉਣੀ, ਉਹ ਨਹੀਂ ਪੁੱਛਣਾ ਇਹ ਕੀ ਨਹੀਂ ਕੀਤਾ।
ਜੀ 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 ਜੀ
ਇਹਨਾਂ ਦਾ ਨਾਂ ਹੋਣਾ ਪੈ ਸਰਪੰਚ ਨੇ ਕੀਤਾ।
ਜੀ
ਇਹ ਤੇ ਕਹਿੰਦੇ ਉਹਨਾਂ ਨੂੰ ਸ਼ਾਬਾਸ਼, ਉਮਰ ਵਾਲੇ ਹੋਣ, ਗਾਹਾਂ ਨੂੰ ਪਰਮਾਤਮਾ ਇਹਨਾਂ ਨੂੰ ਵਧਾਵੇ।
ਜੀ ਜੀ
ਬੋਲੇ ਸਾਲ ਅਸੀਂ ਹੋਰ ਕੰਮ ਕਰਾਈਏ, ਅਸੀਂ ਅੰਦਰ ਲੋਕ ਕਰਾ ਦਈਏ, ਪਾਣੀ ਜਿਹੜਾ ਕਰਾਉਣਾ ਆ ਕਰੂਗਾ ਵੀ, ਕਹਿੰਦਾ ਮੈਂ ਕਰੂੰਗਾ।
ਜੀ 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 ਜੀ। ਵੱਡੇ ਸੀਵਰੇਜਾਂ ਦੀ ਗੱਲ ਤੁਸੀਂ ਕਰਦੇ ਪਏ ਆ।
ਵੱਡੀ ਸੀਵਰੇਜ ਦੀ। ਹਾਂਜੀ ਹਾਂ, ਮੈਂ ਇਹ ਕਹਿੰਦਾ ਸੀ।
ਮੈਂ ਵੇਖਿਆ ਉੱਧਰ ਇੱਕ ਗਲੀ ਦੇ ਅੰਦਰ ਪੈਪ ਪੈਣੇ ਸਟਾਰਟ ਵੀ ਹੋ ਗਏ ਆ ਤੇ ਉਹ ਬੜੇ ਵੱਡੇ ਦੇ ਜ਼ੋਰਾਂ 'ਤੇ ਕੰਮ ਚੱਲਦਾ ਪਿਆ ਹੈਗਾ ਆ।
ਅੱਛਾ, ਹਾਂ, ਛੋਟੀ ਗਲੀ 'ਚ।
ਉਹ ਟੋਟਲ ਸਾਈਡਾਂ ਦੇ ਪੈਪ ਉੱਥੇ ਪਏ ਨੇ, ਕਿਉਂਕਿ ਗੁਰੂ ਸਾਹਿਬਾਨ ਮਹਾਰਾਜ ਜੀ ਦੀ ਜਿਹੜੀ ਸਵਾਰੀ ਹੈਗੀ ਆ, ਜਦੋਂ ਗੁਰਪੁਰਬ ਮਨਾਏ ਜਾਂਦੇ ਹੈਗੇ ਉਸ ਰਸਤੇ 'ਤੇ ਜਾਂਦੀ ਸੀ ਤੇ ਰਸਤਾ ਥੋੜ੍ਹਾ ਛੋਟਾ ਸੀਗਾ, ਹੁਣ ਰਸਤਾ ਵੱਡਾ ਹੋ ਜਾਏਗਾ।
ਅੱਛਾ ਜੀ। ਜੀ। ਹੂੰ ਹੂੰ ਹੁਣ ਖੁੱਲ੍ਹ ਜਾਣਾ। ਜੀ ਜੀ।
ਜਿਹੜੇ ਜਿੰਨੇ ਵੀ ਕੰਮ ਹੋਏ ਆ ਜੀ, ਉਹਨਾਂ ਦਾ ਰਿਪੋਰਟ ਕਾਰਡ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਮਨ ਖੁਸ਼ ਹੁੰਦਾ?
ਜੀ,
ਦੇਖੋ, ਨਗਰ ਦੀ ਜਦੋਂ ਤਰੱਕੀ ਹੁੰਦੀ ਹੈ, ਤੁਸੀਂ ਘੁੰਮ ਕੇ ਵੀ ਸਾਰੇ ਵੇਖਦੇ ਹੋ ਪਿੰਡ ਦੇ ਵਿੱਚ ਕੀਤੇ ਹੋਏ ਕੰਮ ਜਿਹੜੇ ਉਹਨਾਂ ਦੇ ਹੈਗੇ ਆ, ਜਿੰਨੇ ਕੁ ਕੰਮ ਉਹਨਾਂ ਨੇ ਕਰਕੇ ਦਿਖਾਏ ਆ ਜਾਂ ਤੁਹਾਡੇ ਸਮੇਂ ਦੇ ਦੌਰਾਨ ਵੀ ਹੋਏ ਹੋਣਗੇ, ਅੱਜ ਪਿੰਡ ਇਸ ਬੁਲੰਦੀਆਂ ਦੇ ਉੱਪਰ ਆ ਗਿਆ ਤੇ ਪਿੰਡ ਦੀ ਜਿਹੜੀ ਚਰਚਾ ਹੈਗੀ ਆ ਪੂਰੇ ਭਾਰਤ ਦੇ ਵਿੱਚ ਹੋ ਰਹੀ ਹੈਗੀ।
ਹਾਂਜੀ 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 ਜੀ,
ਜੇ ਵਿਕਾਸ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਰਿਸ਼ਤੇਦਾਰ ਆਉਂਦੇ ਆ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਔਰ ਸਾਨੂੰ ਮਾਣ ਬੜਾ, ਸਾਨੂੰ ਮਾਣ ਦੇ ਕੇ ਜਾਂਦੇ ਜਿਹੜੇ ਬਾਹਰੋਂ ਵੀ ਆਉਂਦੇ ਆ ਤੇ JABBOWAL ਕੰਮ ਕਰਾਇਆ ਫਲਾਣੇ ਸਰਪੰਚ ਨੇ, ਵੀ ਸ਼ਾਬਾਸ਼ ਉਹਦੇ ਅਸੀਂ ਦਿੰਦੇ ਆ।
ਜੀ। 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 ਜੀ।
ਤੇ ਇੱਦਾਂ ਦਾ ਅਸੀਂ ਨਹੀਂ ਦੇਖਿਆ। ਸਾਡੇ ਇਲਾਕੇ 'ਚ ਬੜੇ ਵਧੀਆ ਕਹਿੰਦੇ ਆਏ ਆ ਸਾਡੇ ਪਿੰਡਾਂ 'ਚ ਵੀ, ਪਰ ਇੱਦਾਂ ਦਾ ਵਧੀਆ ਨਹੀਂ ਕੋਈ ਕਰਦਾ ਦੇਖਿਆ।
ਜੀ।
ਜਿਹੜਾ ਨਹੀਂ ਹੋਇਆ ਉਹ ਵੀ ਕੀਤਾ, ਕਿਸੇ ਨਾਲ ਬੈਰ ਵਿਰੋਧ ਨਹੀਂ ਰੱਖਿਆ।
ਜੀ। ਜੀ।
ਜਿਹਨੇ ਕਿਹਾ ਆਹ ਗਲੀ ਆ, ਕੋਈ ਕੋਈ ਗਲੀ ਸਾਡੀ ਕੱਚੀ ਛੱਡੀ ਨਹੀਂ।
ਜੀ ਮਹਾਰਾਜ।
ਹਾਂਜੀ, ਸਿਵਿਆਂ ਦਾ ਬਹੁਤ ਵਧੀਆ ਬਣਾਇਆ ਆ, ਬਾਬਿਆਂ ਦੀ ਸੜਕ ਜਾਂਦੀ ਆ, ਇਹਨੂੰ ਬਣਾਉਣ ਲੱਗ ਪਏ।
ਜੀ। ਜੀ।
ਅਕਸਰ ਨੂੰ ਕਿਤੋਂ ਲਿਆਉਂਦੇ ਹੀ ਆ, ਜਿਹੜੇ ਪਿੱਛੇ ਹੋਏ ਆ ਉਹਨੇ ਤਾਂ ਪਤਾ ਨਹੀਂ ਖਾ ਕੇ ਬਸ ਸੌਂ ਗਏ ਬਸ, ਕਿਸੇ ਨੇ ਕੀਤਾ ਨਹੀਂ।
ਜੀ ਜੀ ਜੀ। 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 ਇਹ ਇੱਦਾਂ ਖੁੱਲ੍ਹ ਕੇ ਵੀ ਕਿਉਂ ਕਹਿੰਦੇ ਆ ਕਿ ਇਸ ਸਰਪੰਚ ਨਾਲ ਜ਼ਿਆਦਾ ਨਜ਼ਦੀਕੀ ਤੇ ਨਹੀਂ ਕਿਤੇ?
ਵੱਡੀ ਗੱਲ ਤਾਂ ਇਹ ਇਹਨਾਂ ਦੇ ਸ਼ਾਬਾਸ਼ ਹੈ। ਨਹੀਂ ਜੀ ਨਹੀਂ,
ਇੱਦਾਂ ਨਾ ਹੋਵੇ ਵੀ ਦੂਜਾ ਸਰਪੰਚਾਂ ਦੇ ਨਾਲ ਥੋੜ੍ਹੀ ਦੂਰ ਤਾਂ ਹੋਵੇ ਕਿ ਇੱਦਾਂ ਤਾਂ ਨਹੀਂ?
ਉਹ ਵੀ ਮੇਰਾ ਇਹਨਾਂ ਜ਼ਿਆਦਾ ਦੋਸਤ ਆ, ਹਰ ਵੇਲੇ ਮੈਨੂੰ ਮਿਲਦਾ, ਸਵੇਰੇ ਫਿਰ ਮਿਲ ਕੇ ਗਿਆ ਮੈਨੂੰ।
ਜੀ। ਜੀ, ਜਾਣੀ ਕਿ ਸਾਰੇ ਤੁਹਾਡੇ ਪਰਿਵਾਰਾਂ ਵਾਂਗੂ ਹੀ ਆ ਕੋਈ ਇੱਦਾਂ ਦੀ?
ਪਿਆਰ ਸਾਡਾ ਸਾਰਿਆਂ ਨਾਲ। ਹਾਂ, ਮੈਨੂੰ ਇੱਦਾਂ ਦਾ ਫਰਕ ਕੋਈ ਨਹੀਂ ਨਾ ਮੈਂ ਰੱਖਦਾ ਜੀ, ਮੈਨੂੰ ਤਾਂ ਸਾਰੇ ਇੱਕੋ ਆ।
ਜੀ ਜੀ ਜੀ। ਜਾਣੀ ਕਿ ਖੁੱਲ੍ਹੇ ਖੁੱਲ੍ਹੇ ਵਿਚਾਰ ਦੇਣੇ ਚਾਹੁੰਦੇ ਆ ਵੀ ਜਿਹਨੇ ਕੀਤਾ ਉਹਨੂੰ ਕਹੋ ਕੀਤਾ, ਜਿਹਨੇ ਨਹੀਂ ਕੀਤਾ ਵੀ ਉਹਨੂੰ ਇਹ ਵੀ ਨਗਰਾ ਜੀ, ਜਦੋਂ ਇੱਕ ਉਮਰ ਦੀ ਲਿਆਕਤ ਹੁੰਦੀ ਹੈ, ਜਦੋਂ ਉਮਰ ਦਾ ਤਜਰਬਾ ਹੁੰਦਾ, ਬੰਦਾ ਸੋਚਦਾ ਵੀ ਮੈਂ ਸੱਚੀਆਂ ਗੱਲਾਂ ਕਰ ਰਹੀਆਂ, ਕਿਉਂਕਿ ਜਿਹੜੇ ਦਿਨ ਚੱਲਦੇ ਆ ਨਾ, ਇਹ ਸ਼ਹਾਦਤ ਦੇ ਦਿਨ ਚੱਲਦੇ ਪਏ ਆ।
ਲੇਕਿਨ ਜਿਹੜੇ ਕੀਤਾ, ਹਾਂ ਜੀ ਹਾਂ ਜੀ, ਉਹ ਆਹੋ, ਉਹ ਤਾਂ ਜਗੋ ਨਾ। ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ
ਇਹ ਮਾਤਾ ਗੁਜਰ ਕੌਰ ਦੀ ਯਾਦ ਆਉਂਦੀ ਹੈ, ਇਹ ਠੰਡੇ ਬੁਰਜ ਦੀ ਯਾਦ ਆਉਂਦੀ ਹੈ, ਮੋਤੀ ਮਹਿਰਾ ਜੀ ਦੀ ਯਾਦ ਆਉਂਦੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਆ।
ਹਾਂਜੀ ਹਾਂਜੀ ਜੀ ਜੀ ਜੀ,
ਆਪ ਮੁਹਾਰੇ ਮੁਖ ਦੇ ਵਿੱਚੋਂ ਸੱਚੇ ਬਚਨ ਹੀ ਨਿਕਲਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਸਾਡੀ ਵੀ ਕੋਸ਼ਿਸ਼ ਇਹ ਹੁੰਦੀ ਆ ਕਿ ਸਾਡੀ ਵੀਡੀਓ ਦੇ ਉੱਪਰ ਸੱਚੀਆਂ ਜਿਹੀਆਂ ਗੱਲਾਂ ਹੋਣ, ਤੇ ਕਿਉਂਕਿ ਜਿਹੜਾ ਮੈਂ ਦੇਖਿਆ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਪਾਰਕ ਦਾ ਨਾਂ ਵੀ ਮੋਤੀ ਮਹਿਰਾ ਰੱਖਿਆ ਗਿਆ, ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਪੀੜ੍ਹੀ ਪੀੜ੍ਹੀ ਜੁੜੇਗੀ ਆਉਣ ਵਾਲੀ, ਬੱਚੇ ਪੁੱਛਣਗੇ ਵੀ ਇਹ ਮੋਤੀ ਮਹਿਰਾ ਕੌਣ ਸੀ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ, ਉਹ ਵੀ ਕੱਲ੍ਹ ਬੋਰਡ ਲਿਖਿਆ ਉੱਥੇ, ਬਹੁਤ ਹੀ ਵਧੀਆ।
ਜੀ ਜੀ ਜੀ
ਕੌਣ ਸੀ ਪਤਾ ਲੱਗੂਗਾ ਜਨਤਾ ਨੂੰ, ਨਹੀਂ ਛੋਟੇ ਬੱਚਿਆਂ ਨੂੰ ਪਤਾ ਨਹੀਂ, ਇਤਿਹਾਸ ਬਣ ਗਿਆ ਦੁਨੀਆ ਦੇਖਣ ਦਾ।
ਜੀ
ਦੇਖੂਗੇ ਪੜ੍ਹ ਕੇ ਵੀ ਆਹ ਬੋਰਡ ਲੱਗਾ ਹੈ ਮੋਤੀ ਮਹਿਰਾ ਕੌਣ ਆ, ਉਹ ਸਾਨੂੰ ਪੁੱਛੂਗੇ, ਤੁਹਾਨੂੰ ਪੁੱਛੂਗੇ।
ਜੀ ਜੀ
ਉਸ ਜਿੱਦਾਂ ਉੱਧਰ ਬਣਾਇਆ ਸ਼ਹੀਦਾਂ ਦਾ ਆਪਣਾ ਆਪਣੀ ਪਾਰਕ 'ਤੇ, ਉਹ ਵੀ ਬੋਰਡ ਬਹੁਤ ਵਧੀਆ ਲੱਗਿਆ, ਜੋਰਾ ਫਤਿਹ ਸਿੰਘ ਦਾ, ਉਹ ਵੀ ਪਾਰਕ ਦਾ ਨਾਂ ਰੱਖਿਆ।
ਜੀ। ਜੋਰਾਵਰ ਫਤਿਹ ਸਿੰਘ, ਉਹ ਵੀ ਪਾਰਕ ਦਾ ਨਾਮ ਰੱਖਿਆ ਗਿਆ। ਦੇਖੋ ਉਹ ਗੁਰੂ ਸਾਹਿਬਾਨ ਮਹਾਰਾਜ ਜੀ ਦੇ ਜਿਹੜੇ ਅੱਜ ਆਹ ਰਸਤਾ ਜਿਹੜਾ ਹੈਗਾ ਆ ਪਿੰਡ ਦਾ, ਇਹ ਵੀ ਇੱਟਾਂ ਦੀ ਜੇ ਗੱਲ ਕੀਤੀ ਜਾਵੇ, ਇੱਟਾਂ ਦੀਆਂ ਬਕਾਇਦਾ ਇੱਥੇ ਲਗਾ ਕੇ ਇਹਨੂੰ ਪੱਕਾ ਕੀਤਾ ਜਾ ਰਿਹਾ। ਕਿੱਦਾਂ ਦਾ ਲੱਗਦਾ ਜਿਹੜੇ ਰਸਤੇ ਪੱਕੇ ਹੁੰਦੇ ਆ ਜਾਂ ਪਿੰਡ ਦਾ ਵਿਕਾਸ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਵਧੀਆ ਆ ਜੀ, ਬਹੁਤ ਵਧੀਆ ਚੀਜ਼ ਹੋ ਰਹੀ ਆ ਜੀ।
ਜੀ
ਇੱਥੋਂ ਤਾਂ ਹੁਣ ਲੰਘਣਾ ਹੁੰਦਾ ਜੀ, ਕਈ ਵਾਰ ਲੰਗਰ ਲਾਉਂਦੇ ਆ ਜਗ੍ਹਾ ਦੇ ਉੱਤੇ, ਬਹੁਤ ਬੜਾ ਤਕੜਾ ਪ੍ਰੋਗਰਾਮ ਹੁੰਦਾ, ਬਹੁਤ ਮੁਸ਼ਕਲ ਆਉਂਦੀ ਹੈ।
ਜੀ ਜੀ। ਮੁਸ਼ਕਲ ਬਹੁਤ ਆਉਂਦੀ ਸੀ ਜੀ,
ਮੀਂਹ ਕਣੀ 'ਚ ਤਾਂ ਜਮਾਂ ਦਾ ਲੰਘ ਹੁੰਦਾ ਜੀ। ਆਹ ਤਾਂ ਬਹੁਤ ਵਧੀਆ ਜੀ, ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ ਧੰਨਵਾਦ ਉਹਦਾ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ।
ਲੰਘ ਨਹੀਂ ਹੁੰਦਾ ਜੀ ਜੀ
ਬਹੁਤ ਬਹੁਤ ਇੱਦਾਂ ਦੇ ਕੰਮ ਪਿੰਡ ਦੇ ਵਿਕਾਸ ਬਾਰੇ ਹੁੰਦੇ ਰਹਿਣ।
ਜੋਗਾ ਸਿੰਘ ਜੀ, ਆਪਾਂ ਬਹੁਤ ਵਾਰੀ ਦੇਖੀਦਾ ਕਿ ਜਦੋਂ ਲੰਗਰ ਪ੍ਰਸ਼ਾਦਾ ਲੈ ਕੇ ਜਾਣਾ ਤੇ ਰਸਤਾ ਛੋਟਾ ਵੀ ਉਦੋਂ ਲੱਗਦਾ ਹੁੰਦਾ ਸੀਗਾ,
ਬਹੁਤ ਵਧੀਆ ਹੈ। ਬਹੁਤ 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 ਜ਼ਿਆਦਾ, ਕੁਝ ਵੀ ਨਹੀਂ, ਮੋਟਰਸਾਈਕਲ ਮਸੀਂ ਲੰਘਦਾ ਸੀਗਾ ਜੀ।
ਹੁਣ ਦੇਖੋ ਕਿੰਨਾ ਵੱਡਾ ਰਸਤਾ।
ਹੁਣ ਤਾਂ ਯਾਰ ਗੱਡੀ ਜਾਊਗੀ ਤੌਰ ਜੀ, ਬਹਿ ਜਾ ਬਹਿ ਜਾ, ਜੈ ਜੈਕਾਰਾਂ ਪੀਰਾਂ ਦੀਆਂ ਜੀ ਹੋਣਗੀਆਂ ਜੀ।
ਜੀ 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 ਜੀ। ਇਹ ਪੰਚਾਇਤ ਦੇ ਜਿਹੜੇ ਕੰਮ ਕੀਤੇ ਹੋਏ ਆ, ਜਿੰਨੇ ਵੀ ਪਿੰਡ 'ਚ ਕੀਤੇ ਆ, ਵਧੀਆ ਲੱਗਦੇ ਆ?
ਬਹੁਤ ਵਧੀਆ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਇੱਦਾਂ ਦਾ ਸਾਨੂੰ ਸਰਪੰਚ ਹੀ ਨਹੀਂ ਮਿਲਣਾ ਜੀ, 50 ਸਾਲਾਂ ਬਾਅਦ ਸਰਪੰਚ ਮਿਲਿਆ ਜੀ ਇਹੋ ਜਿਹਾ, ਜਿਹੜੇ ਇੱਦਾਂ ਦੇ ਕੰਮ ਦਾ ਵਿਕਾਸ ਕੀਤਾ।
ਜੀ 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 ਜੀ।
ਸਾਡੀ ਉਮਰ ਕਾਲੀ ਤੋਂ ਚਿੱਟੀ ਹੋ ਗਈ ਆ ਦਾੜ੍ਹੀ ਜੀ, ਇਹ ਕੰਮ ਇੰਨਾ ਕੰਮੇ ਹੀ ਨਹੀਂ ਹੋਇਆ ਕਿਤੇ ਜੀ।
ਬੱਲੇ ਬੱਲੇ। ਜੀ
ਸਾਡੇ ਪਿੰਡ ਵਿੱਚ ਜਿੰਨਾ ਐਤਕੀ ਇਸ ਮੁੰਡੇ ਨੇ ਵਿਕਾਸ ਕੀਤਾ ਹੈ, ਗੁੱਡੀ ਨੇ ਬਹੁਤ ਵਧੀਆ ਕੰਮ ਕੀਤਾ।
ਜੀ ਜੀ ਜੀ। ਕਿਉਂਕਿ ਪੂਰਾ ਜਿਹੜਾ ਪਰਿਵਾਰ ਹੈਗਾ ਆ ਉਹਨਾਂ ਦਾ ਦੇਖਿਆ ਜਾਵੇ, ਪੂਰਾ ਪਰਿਵਾਰ ਜਿਹੜਾ ਹੈਗਾ ਵੱਡੇ ਸਹਿਯੋਗ ਦੇ ਨਾਲ ਲੱਗਾ ਹੋਇਆ।
ਬਹੁਤ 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 ਹੀ ਸ਼ਾਬਾਸ਼ ਹੈ ਜੀ, ਬਹੁਤ ਵਧੀਆ।
ਜੀ ਜੀ। ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਪਿੰਡ ਦੀ ਤਰੱਕੀ ਹੁੰਦੀ ਆ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜੀ, ਇਹ ਤੋਂ ਪਰੇ ਹੋਰ ਖੁਸ਼ੀ ਤਾਂ।
ਜੋਗਾ ਸਿੰਘ ਜੀ, ਸਰਪੰਚ ਨੇ 5 ਸਾਲ ਰਹਿਣਾ, 5 ਸਾਲ ਬਾਅਦ ਇਲੈਕਸ਼ਨ ਹੁੰਦੀ ਆ, ਫਿਰ ਸਰਪੰਚ ਨਵੇਂ ਚੁਣੇ ਜਾਂਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਆਹ 5 ਸਾਲਾਂ ਬਾਅਦ। ਹਾਂਜੀ ਹਾਂਜੀ।
ਇਹਨਾਂ ਦੇ 5 ਸਾਲ ਦਾ ਜਿਹੜਾ ਕੰਮ ਆ ਉਹ ਕਿਸ ਤਰ੍ਹਾਂ ਦਾ ਲੱਗਦਾ?
ਉਹ ਕੰਮ ਚੇਤੇ ਰਹਿਣਾ ਜੀ, ਉਹ ਭੁੱਲਣਾ ਹੀ ਨਹੀਂ ਹੈ ਜੀ।
ਜੀ
ਪਿਛਲੇ ਸਰਪੰਚਾਂ ਨੇ ਜੋ ਕੀਤਾ ਉਹ ਨਹੀਂ ਭੁੱਲਦਾ, ਜਿਹੜਾ ਇਹਨ ਕੀਤਾ ਐਤਕੀ ਉਹ ਤਾਂ ਕਹਿਰ ਕਰ ਦਿੱਤਾ ਜੀ।
ਜੀ ਜੀ
ਕੋਈ ਪਿੰਡ ਦੀ ਕੋਈ ਗਲੀ ਨਹੀਂ ਛੱਡੀ ਹੈ ਜੀ।
ਜੀ
ਆਹ ਦੇਖੋ ਹੁਣ ਪਾਈਪਲਾਈਨ ਵੀ ਪੈ ਰਹੀ ਹੈ।
ਜੀ।
ਬਹੁਤ ਵਧੀਆ, ਬਹੁਤ ਪਿੰਡ ਦਾ ਸਾਡੇ ਦਾ ਵਿਕਾਸ ਬਹੁਤ ਜ਼ਿਆਦਾ ਵਧੀਆ ਹੋਇਆ ਜੀ।
ਜੀ। ਕਿਉਂਕਿ ਜੋਗਾ ਜੀ, ਇਹਦੇ ਨਾਲ ਜੇ ਸਰਪੰਚ ਜ਼ਿਆਦਾ ਵਿਕਾਸ ਦੇ ਕੰਮ ਕਰਦਾ, ਪਿੰਡ ਦੀ ਤਰੱਕੀ ਵੀ ਹੁੰਦੀ ਆ।
ਬਹੁਤ ਤਰੱਕੀ ਤਾਂ ਹੈਗੀ ਆ ਜੀ ਬਹੁਤ।
ਤੇ ਜਦੋਂ ਰਿਸ਼ਤੇਦਾਰ ਆਉਂਦੇ ਆ, ਸੱਜਣ ਆਉਂਦੇ ਆ, ਉਹ ਕੀ ਬੋਲਦੇ ਆ?
ਇਹ ਤਾਂ ਬਾਹਰੋਂ ਦੇਖਦੇ ਆ ਵੀ JABBOWAL ਕੁਝ ਬਣਿਆ, ਬਹੁਤ ਵਧੀਆ ਚੀਜ਼ ਬਣੀ ਆ, ਉਹ ਸ਼ਾਬਾਸ਼ ਆ ਜੀ।
ਜੀ ਜੀ
ਹੁਣ ਬਾਹਰ ਵੀ ਸਾਡੇ ਨਿਆਣੇ ਬਾਹਰ ਆ, ਉਹ ਵੀ ਦੇਖਦੇ ਆ ਵੀ JABBOWAL ਦਾ ਇੱਦਾਂ ਤਾਂ ਅੱਗੇ ਤਾਂ ਕਿਸੇ ਸਰਪੰਚ ਨੇ ਕੀਤਾ ਨਹੀਂ ਕੰਮ ਜਿਹੜਾ ਹੁਣ ਹੋ ਰਿਹਾ।
ਜੀ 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 ਜੀ।
ਉਹ ਕਹਿੰਦੇ ਇਹ ਤੋਂ ਵੱਧ ਤੋਂ ਵੱਧ ਅਸੀਂ ਵੀ ਸਹਿਯੋਗ ਦੇਵਾਂਗੇ ਜੀ।
ਦੇਖੋ ਜੋਗਾ ਜੀ, ਜਿਹੜੇ ਬਾਹਰ ਬੱਚੇ ਬੈਠੇ ਆ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ, ਕਿਉਂਕਿ ਜਿਹੜੀ ਜਗ੍ਹਾ ਬਣ ਗਈ ਆ ਇਹ ਦੇ ਲਈ ਆ, ਇਹ ਪੱਕੀ ਆ।
ਬਹੁਤ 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 ਜ਼ਿਆਦਾ। ਸਦਾ ਨਹੀਂ ਸਦਾ, ਇਹਦਾ ਸਦਾ ਬਹਾਰ ਹੁਣ ਤਾਂ ਜਦ ਮਰਜ਼ੀ ਮੀਂਹ ਹੋਵੇ।
ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ ਉਹਨਾਂ ਨੂੰ ਵੀ ਕਿੰਨੀ ਖੁਸ਼ੀ ਹੁੰਦੀ ਆ।
ਬਹੁਤ ਜ਼ਿਆਦਾ ਪਿੰਡ ਦੀ ਬਿਹਤਰੀ ਦੇ ਵਾਸਤੇ ਕੰਮ ਜਿਹੜੇ ਹੋ ਰਹੇ ਆ, ਤਾਂ ਮੁੰਡਿਆਂ ਦੂਣ ਦੁੱਗਣੀ ਆਪਣੀ ਛਾਤੀ ਤੌਣੀ ਕਰਕੇ ਕਹਿੰਦਾ ਹੁੰਦਾ ਵੀ ਸਾਡਾ ਪਿੰਡ ਆ, ਫਕਰ ਆ।
ਜੀ ਜੀ। ਹਾਂ, ਵੀ ਸਾਡਾ ਪਿੰਡ ਆ, ਫਕਰ ਹੁੰਦਾ ਨਾ ਜੀ। ਜੇ ਉਹੀ ਪਿੰਡ ਦੇ ਵਿੱਚ ਵਿਕਾਸ ਨਾ ਹੋਇਆ ਹੋਵੇ ਤੇ ਮਨ।
ਨਾ ਹੋਵੇ ਗੌਸ ਵਾਲਾ ਪਾਣੀ ਕਈਆਂ ਪਿੰਡਾਂ 'ਚ ਦੇਖੀਦਾ ਗਲੀਆਂ ਦੇ ਪਾਣੀ ਹਰ ਸੜਕਾਂ 'ਚ ਪੈਂਦੇ ਆ, ਬੁਰਾ ਹਾਲ ਆ, ਨਾ ਲੰਘ ਹੁੰਦਾ ਨਾ ਵਾਸਤਾ।
ਜੀ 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 ਜੀ।
ਸਾਡਾ ਪਿੰਡ ਬਹੁਤ ਵਧੀਆ ਸੁਥਰਾ ਪਿੰਡ ਹੈ, ਬਹੁਤ ਵਧੀਆ ਮੁੰਡੇ ਦੇ।
ਸ਼ੁਕਰੀਆ ਬਹੁਤ ਬਹੁਤ। ਸਰਦਾਰ ਬਲਜੀਤ ਸਿੰਘ ਜੀ, ਸ਼੍ਰੀਮਾਨ ਜੀ, ਵੋਟਾਂ ਦਾ ਬਿਗਲ ਵੱਜਣ ਵਾਲਾ, ਅਨਾਉਂਸ ਹੋ ਜਾਣਾ, ਨਵੇਂ ਪੰਚ ਚੁਣੇ ਜਾਣੇ ਆ, ਨਵੇਂ ਸਰਪੰਚ ਚੁਣੇ ਜਾਣੇ ਆ।
ਹਾਂਜੀ,
ਜਿਹੜਾ ਪੰਚੀ ਦਾ ਦੌਰ ਹੈ, ਜੇ ਉਹ ਦੌਰ ਦੇ ਵਿੱਚ ਗੱਲ ਕੀਤੀ ਜਾਵੇ ਪੂਰੇ ਸਮੇਂ ਦੀ, ਉਸ ਸਮੇਂ ਦੇ ਵਿੱਚ ਕੀਤੇ ਹੋਏ ਵਿਕਾਸ ਨੂੰ ਵੇਖ ਕੇ ਮਨ ਖੁਸ਼ ਹੁੰਦਾ? ਜੀ
ਇਹ ਗੱਲ ਤਾਂ ਤੁਸੀਂ ਪਿੰਡ ਵਾਸੀਆਂ ਤੋਂ ਵੀ ਭਾਜੀ ਪਤਾ ਕਰ ਸਕਦੇ ਆ, ਪਰ ਸਾਡਾ ਆਪਣਾ ਮਨ ਆ ਜਿਹੜਾ ਹੈ ਨਾ, ਇਹ ਸੰਤੁਸ਼ਟ ਆ।
ਜੀ ਜੀ ਜੀ
ਜੇ ਆਪਣਾ ਮਨ ਸੰਤੁਸ਼ਟ ਆ ਤਾਂ ਸਾਰੀ ਦੁਨੀਆ ਸਮਝ ਆਪਣੇ ਲਈ ਸੰਤੁਸ਼ਟ ਆ, ਕਿਉਂਕਿ ਅਸੀਂ ਆਪਣੇ ਪਿੰਡ 'ਚ ਕੰਮ ਜਿਹੜੀ ਪੂਰੀ ਪੰਚਾਇਤ ਦੀ ਟੀਮ ਨੇ 95% ਤਕਰੀਬਨ ਕਲੀਅਰ ਕਰ ਦਿੱਤੀ ਆ।
ਜੀ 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 ਜਦੋਂ ਸਰਪੰਚ ਨਗਰ ਦੇ ਵੱਲੋਂ ਚੁਣਿਆ ਜਾਂਦਾ, ਸਰਪੰਚ ਨਾ ਤਾਂ ਕਿਸੇ ਪਾਰਟੀ ਦਾ ਹੁੰਦਾ, ਜਦੋਂ ਸਰਪੰਚ ਬਣੇ ਗਿਆ ਸਰਪੰਚ ਸਮੂਹ ਨਗਰ ਦਾ ਹੋਇਆ ਕਰਦਾ।
ਹਾਂਜੀ, ਪਾਰਟੀ ਦਾ। ਹਾਂਜੀ,
ਕਦੇ ਇਦਾਂ ਹੋਇਆ ਕਿ ਸਰਪੰਚ ਨੇ ਇਸ ਮਹੱਲੇ ਦਾ ਕੰਮ ਛੱਡਤਾ, ਇਸ ਮਹੱਲੇ ਦਾ ਬਣਾਤਾ, ਇਸ ਮਹੱਲੇ ਦਾ ਛੱਡਤਾ, ਜਾਂ ਇਸ ਮਹੱਲੇ ਦਾ ਮੈਂ ਕਰਨਾ ਨਹੀਂ, ਜਾਂ ਇਸ ਮਹੱਲੇ ਦਾ ਮੈਂ ਕਰਨਾ ਹੀ ਬਹੁਤ ਕੁਛ ਹੈ? ਕਦੇ ਇਦਾਂ ਦਾ ਤੁਹਾਡੀ ਇਸ ਪੰਚੀ ਦੇ ਦੌਰਾਨ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਦੀ ਜੇ ਹਜੇ ਗੱਲ ਕੀਤੀ ਜਾਵੇ ਜੀ?
ਇਸ ਗੱਲ ਦੀ ਸਿਫਤ ਆ ਸਾਡੀ ਬੀਬੀ ਜਸਵਿੰਦਰ ਕੌਰ ਸਰਪੰਚ ਸਾਹਿਬ ਦੀ ਵੀ ਉਹਨਾਂ ਨੇ ਕੋਈ ਵਿਤਕਰਾ ਨਹੀਂ ਕੀਤਾ ਕਿਸੇ ਵਾਰਡ ਦੇ ਮੈਂਬਰ ਨਾਲ, ਵੀ ਉਹਦੇ ਵਾਰਡ 'ਚ ਕੰਮ ਨਹੀਂ ਕਰਵਾਉਣਾ ਜਾਂ ਕਰਵਾਉਣਾ ਜਾਂ ਕਿਸੇ ਵੱਧ ਘੱਟ ਕਰਵਾਉਣਾ।
ਜੀ। ਜੀ। ਜੀ ਜੀ।
ਤਕਰੀਬਨ ਇੱਕ ਪਾਸਿਓਂ ਪਿੰਡ ਦੇਖ ਲਓ ਤੁਸੀਂ ਤੇ ਤਕਰੀਬਨ ਹਰੇਕ ਵਾਰਡ 'ਚ, ਹਰੇਕ ਪਿੰਡ ਇੱਕ ਸਾਈਡ ਤੋਂ ਲੈ ਲਓ ਤਾਂ ਹਰੇਕ ਇਹਦਾ ਕੀਤਾ ਹਰੇਕ ਕੰਮ ਕੀਤਾ।
ਜੀ। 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 ਅੱਜ ਗੱਲ ਕਰਨ ਜਾ ਰਹੇ ਹਾਂ ਲੱਖਾਂ ਵਾਲੇ ਦਾਤੇ ਦੀ, ਬਹੁਤ ਪ੍ਰਾਚੀਨ ਜਗ੍ਹਾ, ਪਿੰਡ ਦੇ ਵਿੱਚ ਬਹੁਤ ਪੁਰਾਣੀ ਜਗ੍ਹਾ, ਉਸ ਜਗ੍ਹਾ ਦਾ ਨਿਰਮਾਣ ਹੁੰਦਾ ਨਜ਼ਰ ਆ ਰਿਹਾ। ਜੇ ਆਪਾਂ ਵੀਡੀਓ ਦੇ ਵਿੱਚ ਵੀ ਵੇਖੀਏ, ਇਸ ਜਗ੍ਹਾ ਨੂੰ ਬਣਾਉਣ ਦੇ ਲਈ, ਇਸ ਜਗ੍ਹਾ ਨੂੰ ਅੱਗੇ ਲੈ ਕੇ ਤੱਕਰ ਜਾਣ ਦੇ ਲਈ, ਕਿਉਂਕਿ ਪਬਲਿਕ ਦਾ ਇਹ 'ਚ ਬਹੁਤ ਆਉਣਾ ਜਾਣਾ ਰਹਿੰਦਾ ਹੈ, ਵੱਡੇ ਲੰਗਰ ਇੱਥੇ ਲੱਗਦੇ ਨੇ, ਲੋਕਾਂ ਨੇ ਮੱਥਾ ਟੇਕਣ ਜਾਣਾ ਹੈਗਾ ਆ, ਮੀਂਹ ਦਾ, ਬਰਸਾਤ ਦਾ, ਕਿਉਂਕਿ ਇਹ ਜਦੋਂ ਕੱਚਾ ਰਸਤਾ ਸੀਗਾ ਕਾਫੀ ਪਰੇਸ਼ਾਨੀਆਂ ਸ਼ਰਧਾਲੂਆਂ ਨੂੰ ਆਉਂਦੀਆਂ, ਸ਼ਰਧਾਲੂਆਂ ਨੇ ਜਾਣਾ ਹੁੰਦਾ। ਅੱਜ ਇਹ ਰਸਤਾ ਗ੍ਰਾਮ ਪੰਚਾਇਤ ਦੇ ਵੱਲੋਂ ਇਹ ਪੱਕਾ ਕਰਵਾਇਆ ਜਾ ਰਿਹਾ। ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ ਇੱਕ ਧਾਰਮਿਕ ਜਿਹੜੀ ਜਗ੍ਹਾ ਹੈਗੀ ਹੈ, ਆਪਾਂ ਬਹੁਤ ਵਾਰੀ ਸੁਣੀਦਾ ਕਿ ਮੁਹੱਲਿਆਂ ਦੇ ਵਿੱਚ ਅਜੇ ਗਲੀ ਰਹਿੰਦੀ ਆ, ਅਜੇ ਬਣਨ ਵਾਲੀ ਸੀਗੀ, ਅਜੇ ਉਸ ਮੁਹੱਲੇ ਦਾ ਰਹਿੰਦਾ ਸੀ ਕੰਮ, ਜਾਂ ਉਸ ਮੁਹੱਲੇ ਦਾ ਬਣਨ ਵਾਲਾ ਸੀ, ਕੀ ਮੁਹੱਲਿਆਂ ਦੀਆਂ ਬਣ ਗਈਆਂ ਸਾਰੀਆਂ?
ਮੁਹੱਲਿਆਂ 'ਚ ਵੀ ਕੋਈ ਹੋ ਸਕਦਾ ਤੁਹਾਨੂੰ ਦੱਸਦਾ ਵੀ 100 ਦੇ ਮਗਰ 5% ਕੋਈ ਰਹਿੰਦਾ ਹੋਵੇ, ਅੱਵਲ ਤਾਂ ਨਹੀਂ ਰਹਿੰਦਾ, ਪਰ ਹੋ ਸਕਦਾ ਕਿ 100 ਦੇ ਮਗਰ 5% ਰਹਿੰਦਾ ਹੋਵੇ।
ਜੀ ਜੀ। ਅੱਜ ਇਹ ਇੱਕ ਗਲੀ, ਇਹ ਜਿਹੜਾ ਰਸਤਾ ਹੈਗਾ ਆ, ਇੱਕ ਧਾਰਮਿਕ ਸਥਾਨ ਦਾ ਬਣਨ ਜਾ ਰਿਹਾ।
ਹਾਂਜੀ,
ਜੀ
ਕਿਉਂਕਿ ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਸੀ ਹੈ ਨਾ, ਅਸੀਂ ਤਕਰੀਬਨ ਖੁਦ ਮੈਂ ਆਪ ਇੱਥੋਂ ਕੱਪੜੇ ਟੰਗ ਕੇ ਜਾਣ ਕੇ ਕਈ ਵਾਰੀ ਤਾਂ ਕੇਪਰੀ ਪਾ ਕੇ ਵੀ ਜਾਣਾ ਪਿਆ, ਕਿਉਂਕਿ ਪਾਣੀ ਖੜ੍ਹਾ ਜਾਂਦਾ।
ਜੀ ਜੀ।
ਕਿ ਅੱਜ ਸਾਡਾ ਇਹ ਮਨ ਬਹੁਤ ਖੁਸ਼ ਆ ਕਿ ਇਹ ਰਸਤਾ ਪੱਕਾ ਬਣ ਰਿਹਾ।
ਆਪਣੇ ਮਨ ਦੇ ਵਿੱਚੋਂ ਪੂਰੀ ਇਕਾਗਰਤਾ ਦੇ ਨਾਲ ਜਦੋਂ ਅਰਦਾਸ ਆਪਾਂ ਕਰਦੇ ਹਾਂ, ਅਕਾਲ ਉਹ ਮਹਾਂਪੁਰਖ ਸੁਣਦੇ ਆ, ਸਾਡੀ ਸ਼ਰਧਾ ਹੁੰਦੀ ਹੈ, ਉਸ ਜਗ੍ਹਾ ਸਥਾਨ ਦੇ ਉੱਪਰ ਸਾਡਾ ਮਨ ਚਿੱਤ ਲੱਗਾ ਹੁੰਦਾ।
ਸੁਣਦੇ ਆ। ਹਾਂਜੀ,
ਜਦੋਂ ਇੱਦਾਂ ਦੀ ਅਰਦਾਸ ਨਿਕਲਦੀ ਸੀ, ਕਦੇ ਲੱਗਦਾ ਸੀ ਕਿ ਉਹ ਦਿਨ ਵੀ ਆਏਗਾ ਕਿ ਜਦੋਂ ਇਹ ਪੱਕਾ ਬਣ ਜਾਏਗਾ?
ਆਪਣਾ ਮਨ ਜ਼ਰੂਰ ਕਹਿੰਦਾ ਸੀ ਜਦੋਂ ਆਪਾਂ ਅਰਜ਼ ਕਰਦੇ ਸੀਗੇ ਵੀ ਦਾਤਾ ਇਹ ਇੱਦਾਂ ਹੋਣੀ ਚਾਹੀਦੀ ਆ, ਅਤੇ ਪਰ ਦਾਤੇ ਨੇ ਸਾਡੀ ਫਰਿਆਦ ਸੁਣੀ ਆ ਸਾਰੀ ਸੰਗਤ ਦੀ, ਅਤੇ ਰਸਤਾ ਪੱਕਾ ਹੋ ਰਿਹਾ।
ਜੀ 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 ਜੀ
ਕਿਉਂਕਿ ਜਦੋਂ ਭਾਜੀ ਮੇਲਾ ਲੱਗਦਾ ਇੱਥੇ ਲੰਗਰ ਚੱਲਦੇ ਆ ਨਾ, ਅਤੇ ਕਈ ਵਾਰੀ ਬਾਰਿਸ਼ ਹੋ ਜਾਂਦੀ ਸੀ, ਬਾਰਿਸ਼ ਹੋ ਜਾਂਦੀ, ਟਰਾਲੀਆਂ ਸਾਡੀਆਂ ਆਉਣੀਆਂ ਜਾਣੀਆਂ ਬਹੁਤ ਔਖੀਆਂ ਹੁੰਦੀਆਂ ਸੀਗੀਆਂ।
ਜੀ ਜੀ ਬਿਲਕੁਲ ਜੀ।
ਕਈ ਬੱਲੀ ਤਾਂ ਇਹਦਾ ਸੰਗ ਤੇ ਧੱਕਾ ਲਾ ਕੇ ਟਰੈਕਟਰ ਟਰਾਲੀ ਲੈ ਕੇ ਆਉਂਦੇ, ਟਰੈਕਟਰ ਖਿੱਚਦਾ ਨਹੀਂ ਸੀ ਹੁੰਦਾ, ਇੰਨਾ ਕਿ ਗਾਰਾ ਹੁੰਦਾ ਸੀਗਾ।
ਜੀ ਜੀ, ਬਹੁਤ ਵਾਰੀ ਦੇਖਿਆ ਕਿ ਜਦੋਂ ਸੰਗਤਾਂ ਦੇ ਲਈ ਲੰਗਰ ਲੈ ਕੇ ਜਾਂਦੇ ਸੀਗੇ, ਇੱਧਰ ਵੀ ਇੱਕ ਬਹੁਤ ਵੱਡੀ ਪਾਣੀ ਵਾਲੀ ਆੜ ਸੀਗੀ, ਇੱਧਰ ਵੀ ਪਾਣੀ ਵਾਲੀ ਆੜ ਸੀ।
ਹਾਂਜੀ,
ਸੰਗਤਾਂ ਦੇ ਜਾਣ ਦੇ ਲਈ ਰਸਤਾ ਬਹੁਤ ਛੋਟਾ ਸਾ ਪੱਖ ਡੰਡੀ ਦੀ ਤਰ੍ਹਾਂ ਵੀ ਨਜ਼ਰ ਆਉਂਦਾ ਸੀਗਾ, ਕਿਉਂਕਿ ਉੱਧਰ ਵੀ ਲੰਗਰ ਵਾਲੀ ਟਰਾਲੀ ਮੁੜਦੀ ਨਹੀਂ ਸੀ, ਇੱਧਰ ਵੀ ਮੁੜਦੀ ਨਹੀਂ ਸੀਗੀ।
ਪਗਡੰਡੀ ਹੁੰਦੀ ਸੀ, ਹਾਂਜੀ,
ਰਸਤਾ ਛੋਟਾ ਸੀਗਾ, ਪਰ ਅੱਜ ਰਸਤਾ ਵੀ ਵੱਡਾ ਹੋਇਆ ਨਜ਼ਰ ਆਉਂਦਾ ਹੋਵੇਗਾ ਅੱਜ, ਕਿਉਂਕਿ ਰਸਤਾ ਵੀ ਵੱਡਾ ਇਹ ਬਣ ਜਾਣਾ ਹੈਗਾ ਆ।
ਬਹੁਤ
ਤੇ ਕਿੰਨੀ ਕੁ ਵਧਾਈ ਪੰਚਾਇਤ ਨੂੰ ਜਾਂ ਇਸ ਨਗਰ JABBOWAL ਨੂੰ ਦੇਣੀ ਚਾਹੁੰਦੇ ਆ?
ਇਹ ਤਾਂ ਮੇਰੇ ਵੱਡੇ ਵੀਰ ਸਤਿਕਾਰਯੋਗ ਸਤਨਾਮ ਸਿੰਘ ਜੀ ਦੱਸਣਗੇ।
ਜੀ। ਇੰਨਾ ਕੁ ਵਧੀਆ ਲੱਗਦਾ?
ਬਹੁਤ ਸੋਹਣਾ। ਗਾਰੇ ਜੱਗੇ ਦੇ ਗੁੱਡ ਗੁੱਡ ਦਾ ਪਾਣੀ ਖੜ ਜਾਂਦਾ ਤੇ ਬਰਸਾਤ ਆਉਂਦੀ ਲੰਘਣੇ ਨੂੰ ਔਖਾ ਹੁੰਦਾ, ਜਾਂ ਕੋਈ ਪ੍ਰੋਗਰਾਮ ਕਰਦੇ ਮੀਂਹ ਲੱਗ ਪੈਂਦਾ ਤਾਂ ਫਿਰ ਉੱਥੇ ਗਾਰੇ ਵਿੱਚ ਜਾਣਾ ਪੈਂਦਾ ਸਮਾਨ ਲੈ ਕੇ।
ਜੀ। ਜੀ ਜੀ ਜੀ
ਕਈ ਵਾਰ ਸਾਨੂੰ ਸਾਈਡ ਵਿੱਚ ਲੰਗਰ ਹੁੰਦਾ ਤਾਂ ਗੁਰਦੁਆਰੇ ਬਣਾਉਣਾ ਪੈਂਦਾ, ਇਹ ਤਾਂ ਲੰਘਦਾ ਨਹੀਂ, ਲੰਘ ਨਹੀਂ ਹੁੰਦੇ ਇਹਦੇ ਵਿੱਚ ਹੀ ਪਾਣੀ ਖੜ ਜਾਂਦਾ ਵਾ ਕੋਲ।
ਜੀ ਜੀ। ਅੱਜ ਇਹ ਰਸਤਾ ਵੀ ਬਣਨ ਦੇ ਨਾਲ ਥੋੜ੍ਹਾ ਇੰਝ ਲੱਗਦਾ ਜਿੱਦਾਂ ਵੱਡਾ ਹੋ ਗਿਆ, ਇੱਦਾਂ ਮਹਿਸੂਸ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ, ਬਹੁਤ
ਇਹ ਨਗਰ ਨੂੰ, ਪੂਰੀ ਪੰਚਾਇਤ ਨੂੰ, ਜਿਹੜੇ ਪੰਚ ਆ, ਜਿਹੜੇ ਸਰਪੰਚ ਹੈ, ਜਿਨ੍ਹਾਂ ਦਾ ਇੱਥੇ ਭਰਤੀਆਂ ਪਾਈਆਂ, ਮੈਂ ਦੇਖਿਆ ਇੱਥੇ ਬਹੁਤ ਵੱਡੇ ਮਾੜੇ ਹਾਲਾਤ ਸੀਗੇ ਜੇ ਪਹਿਲਾਂ ਦੀ ਗੱਲ ਕੀਤੀ ਜਾਵੇ, ਛੋਟਾ ਰਸਤਾ ਸੀਗਾ, ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਸੇਵਾ ਕੀਤੀ ਹੈਗੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂ। ਹਾਂਜੀ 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 ਹਾਂਜੀ। ਹੂੰ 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 ਬਹੁਤ ਵਧਾਈਆਂ ਉਹਨਾਂ ਨੂੰ।
ਜੀ ਜੀ, ਸ਼ੁਕਰੀਆ। ਇਹ ਸਾਡੇ ਵਿੱਚ ਸਤਨਾਮ ਸਿੰਘ ਸੀਗੇ, ਇਹਨਾਂ ਦੇ ਨਾਲ ਬਲਜੀਤ ਸਿੰਘ ਨਾਗਰਾ ਜੀ, ਜਿਨ੍ਹਾਂ ਦਾ ਇੱਥੋਂ ਨਜ਼ਦੀਕ ਹੀ ਘਰ ਆ। ਪੰਚ ਸਾਹਿਬਾਨ ਨੇ ਕਿ ਦਾਤਾ ਲੱਖਾਂ ਵਾਲੇ ਜੀ ਦੀ ਜਗ੍ਹਾ ਦੇ ਉੱਪਰ ਇਹ ਜਿਹੜਾ ਰਸਤਾ ਹੈਗਾ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਹੈਗਾ। ਸੰਗਤਾਂ ਦੇ ਆਉਣ ਦੇ ਵਾਸਤੇ, ਸੰਗਤਾਂ ਦੇ ਜਾਣ ਦੇ ਵਾਸਤੇ ਇੱਥੇ ਬਹੁਤ ਹੀ ਜਿਹੜੇ ਪੁਖਤਾ ਪ੍ਰਬੰਧ ਹੋ ਜਾਣਗੇ ਤੇ ਬਹੁਤ ਹੀ ਵੱਡਾ ਜਿਹੜਾ ਰਸਤਾ ਹੈਗਾ ਆ, ਉਹ ਵੀਡੀਓ ਦੇ ਜ਼ਰੀਏ ਆਪ ਸਾਰਿਆਂ ਨੂੰ ਨਜ਼ਰ ਆਉਂਦਾ ਹੋਵੇਗਾ।